ਸਾਡੇ ਪੰਜਾਬ 'ਚ ਇੰਨਾ ਕੁ ਗੰਦ ਹੈਗਾ ਜਿੰਨਾ ਕੁਝ ਦਿਖਾਇਆ ਗਿਆ ਉਸ ਟਾਈਮ 'ਚ ਕਿ ਚਮਕੀਲਾ ਉਹਨੂੰ ਦੇਖਦਾ ਆ, ਦੇਖ ਕੇ ਫਿਰ ਉਹ ਉਹਨੂੰ ਉੱਦਾਂ ਦੀ ਗੱਲਾਂ ਲਿਖਦਾ ਹੈ।
ਹੂੰ ਹਾਂ, ਬਿਲਕੁਲ।
ਦੇਖੋ, ਜਾਤੀਵਾਦ ਵੀ ਉਹ 'ਚ ਲਿਆਂਦਾ ਗਿਆ, ਹਨਾ, ਉਹ ਨਹੀਂ ਹੈਗਾ।
ਹੂੰ ਹੂੰ
ਉਹ ਉਹ ਉਦੋਂ ਕਿੰਨਾ ਕੁ ਸੀ, ਕਿੰਨਾ ਕੁ ਲੋਕ ਇੱਦਾਂ ਬੋਲਦੇ ਸੀ।
ਹੂੰ
ਉਦੋਂ ਲੋਕ ਜ਼ਿਆਦਾ ਡਰਦੇ ਸੀ ਉਹ ਬਰਾਦਰੀ ਦਾ ਨਾਂ ਲੈਣ ਤੋਂ ਜਾਂ ਕਿਸੇ ਚੀਜ਼ ਤੋਂ, ਕਿਉਂਕਿ ਉਦੋਂ ਲੋਕਾਂ ਦਾ ਪਿਆਰ ਵੀ ਜ਼ਿਆਦਾ ਸੀ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਕੋਈ ਬੰਦਾ ਫਿਲਮ ਦੇ ਵਿੱਚ ਜਿਹੜਾ ਕਮੀ ਹੈ ਉਹ ਤਾਂ ਨਹੀਂ ਦੱਸ ਰਿਹਾ ਕੋਈ।
ਹੂੰ
ਫਿਲਮਾਂ ਹੀ ਤਾਂ ਹੈ ਜਿਹਦੇ ਜ਼ਰੀਏ ਅਸੀਂ ਕਿਸੇ ਨੂੰ ਚੰਗਾ ਤੇ ਮਾੜਾ ਦਿਖਾ ਸਕਦੇ ਹਾਂ।
ਹੂੰ ਹੂੰ
ਉਹ ਕਹਿਣ ਦੀਆਂ ਗੱਲਾਂ ਨੇ ਵੀ ਨਹੀਂ ਇਹਦਾ ਅਸਰ ਨਹੀਂ ਪੈਂਦਾ, ਅਸਰ ਪੈਂਦਾ।
ਬਿਲਕੁਲ।
ਜਦੋਂ ਭਾਗ ਮਿਲਖਾ ਆਈ ਸੀ, ਲੋਕ ਪ੍ਰੈਕਟਿਸ ਕਰਨ ਲੱਗ ਗਏ ਸੀ, ਬੁੜਿਆਂ ਨੇ ਸਾਈਕਲ ਲੈ ਲਏ।
ਹੂੰ ਸਹੀ ਹੈ।
ਫਰਕ ਤਾਂ ਪੈਂਦਾ ਜੀ ਇਹਨਾਂ ਚੀਜ਼ਾਂ ਦਾ।
ਅਸਲ ਚ ਵਿੱਚ ਕਿਹੜੀ ਚੀਜ਼ ਤੋਂ ਤੁਸੀਂ ਕਹਿੰਦੇ ਹੋ ਵੀ ਜਿਹੜੀ ਚੀਜ਼ ਨਹੀਂ ਦਿਖਾਈ ਗਈ, ਆਹ ਦਿਖਾਉਣੀ ਚਾਹੀਦੀ ਤੇ ਆਹ ਨਹੀਂ ਸੀ ਦਿਖਾਉਣੀ? ਅ, ਇੱਕ ਦੋ ਚੀਜ਼ਾਂ ਮੈਂ ਤੁਹਾਡੀਆਂ ਸਮਝ ਗਿਆ ਵੀ ਜਾਤੀਵਾਦ ਦਿਖਾਇਆ ਗਿਆ।
ਹਾਂਜੀ
ਇਹ ਗੱਲ ਮੈਨੂੰ ਵੀ ਪਤਾ ਭਲੀ ਭਾਂਤ ਵੀ ਉਹਨਾਂ ਦਿਨਾਂ ਜਾਤੀਵਾਦ ਦਾ ਕੋਈ ਬਹੁਤਾ ਮਸਲਾ ਨਹੀਂ ਹੈਗਾ।
ਹਾਂਜੀ
ਇਹ ਉਦੋਂ ਹੀ ਹੋਇਆ ਵਾ ਜਦੋਂ ਪ੍ਰਮੋਟ ਕੀਤਾ ਗਿਆ ਇਸ ਚੀਜ਼ ਨੂੰ, ਕਿਉਂਕਿ ਇੱਕ ਫਿਲਮਾਂ ਚੌਧਰੀ ਦਿਖਾ ਦਿੱਤਾ ਗਿਆ ਜੀ, ਉਹ ਚੌ- ਜ਼ਮੀਨਾਂ ਵਾਲਿਆਂ ਨੂੰ ਤੰਗ ਕਰਦਾ ਜੀ, ਉਹਨਾਂ ਦੇ ਕਾਗਜ਼ ਰੱਖ ਲੈਂਦਾ ਜੀ ਲੋਨ ਤੇ, ਹਨਾ।
ਹਾਂਜੀ ਹਾਂਜੀ
ਇਹ ਇਹ ਸਭ ਕੁਝ ਫਿਲਮਾਂ ਚੋਂ ਫੇਰ ਬਾਹਰ ਆਇਆ, ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਉਹ ਜਾਤੀਵਾਦ ਜਿਹੜਾ ਦਿਖਾਇਆ ਗਿਆ, ਉਹ ਵੀ ਫਿਲਮਾਂ ਤੋਂ ਹੀ ਤੁਰਿਆ ਵਾ, ਹਨਾ।
ਹਾਂਜੀ ਹਾਂਜੀ
ਉਹ ਕਿਹੜੀ ਚੀਜ਼ ਤੁਹਾਨੂੰ ਲੱਗਦਾ ਵੀ ਆਹ ਚੀਜ਼ ਜਿਹੜੀ ਉਹ ਚਮਕੀਲੇ ਦੀ ਨਹੀਂ ਦਿਖਾਈ ਗਈ, ਜਿਹੜੇ ਸਾਡੇ ਦਰਸ਼ਕ ਨਹੀਂ ਜਾਣਦੇ, ਤੁਸੀਂ ਜੇ ਦੱਸ ਸਕਦੇ ਹੋ ਤਾਂ ਉਹ ਦੱਸੋ ਜੀ।
ਹਾਂ ਹਾਂ ਮੈਂ ਮੈਂ ਤੁਹਾਨੂੰ ਦੇਖੋ,
ਹੂੰ
ਜੇ ਸਿੱਧੂ ਮੂਸੇਵਾਲਾ ਮਰਦਾ ਹੈ ਤੇ ਉਹਨੂੰ ਪੰਜਾਬ ਤੋਂ ਬਾਹਰ ਗੈਂਗਸਟਰ ਕਹਿੰਦੇ ਆ।
ਗੈਂਗਸਟਰ।
ਮੈਂ ਤਾਂ ਹੁਣ ਬਾਹਰ ਰਹਿੰਦਾ ਨਾ, ਮੈਂ ਸਮਝਦਾ ਉਹ ਚੀਜ਼ਾਂ ਨੂੰ।
ਹੂੰ
ਇਹ ਚੀਜ਼ਾਂ ਮੈਨੂੰ ਤਾਂ ਲੱਗਦੀਆਂ। ਜਦੋਂ ਇਹ ਆਈ ਆ ਤਾਂ ਮੈਂ ਸੋਚਿਆ ਵੀ ਇੰਨੇ ਸਾਲਾਂ ਬਾਅਦ ਕਿਉਂ ਆ। ਇੱਕ ਦੇਖੋ, ਇਲੈਕਸ਼ਨ ਦਾ ਟਾਈਮ ਤੇ ਉਦੋਂ ਛਵੀ ਖਰਾਬ ਕਿਹਦੀ ਕਰਨੀ ਆ?
ਹੂੰ ਜੀ। ਹੂੰ
ਇੱਕ ਪਾਸੇ ਤਾਂ ਪੰਜਾਬੀ ਧਰਨਿਆਂ ਤੇ ਬੈਠੇ ਆ, ਉਹ ਉਹਨਾਂ ਨੂੰ ਪੂਰੀ ਸਟੇਟ ਦਾ, ਪੂਰੇ ਦ- ਦੇਸ਼ ਦੇ ਵਿੱਚ ਆਪਾਂ ਕਿੱਦਾਂ ਗਲਤ ਦਿਖਾ ਸਕਦੇ ਆ?
ਬਿਲਕੁਲ। ਹੂੰ ਹੂੰ ਹੂੰ
ਇਹੀ ਤਰੀਕਾ ਸੀ ਨਾ ਇੱਕ। ਇਹ ਤੋਂ ਬਿਨਾਂ ਜਿੱਥੇ ਤੁਹਾਨੂੰ ਲੱਗਿਆ ਮੈਂ ਗਲਤ ਹਾਂ, ਤੁਸੀਂ ਦੱਸ ਸਕਦੇ ਹੋ।
ਜੀ ਜੀ ਜੀ। ਕਈ ਵਾਰੀ ਨਾ ਬੰਦਾ ਹੁੰਦਾ ਵੀ ਯਾਰ ਦੂਜੇ ਬੰਦੇ ਤੋਂ ਮੱਚਦਾ ਕਿਤੇ, ਉਹ ਇਦਾਂ ਦਾ ਤਾਂ ਨਹੀਂ ਕੋਈ ਵੀ ਅ, ਤੁਹਾਡੇ 'ਚ ਤਾਂ ਨਹੀਂ ਕੋਈ ਇਦਾਂ ਏਜੰਸੀ ਨਹੀਂ ਹੈਗੀ ਵੀ ਮੈਂ ਉਹ ਉਹ ਜਿਹੜੇ ਬੰਦਿਆਂ ਨੇ ਕੰਮ ਕੀਤਾ ਕਿਤੇ ਮੈਨੂੰ ਕੰਮ ਮਿਲਦਾ, ਜਾਂ ਮੈਂ ਡਾਇਰੈਕਟ ਐਜ਼ ਏ ਡਾਇਰੈਕਟਰ ਕੰਮ ਕਰਦਾ, ਜਾਂ ਡਾਇਰੈਕਟਰ ਦੇ ਵਿਰੁੱਧ ਤੁਸੀਂ ਬੋਲ ਰਹੇ ਹੋ, ਹੈਨਾ? ਤੇ ਕੀ ਇਦਾਂ ਦਾ ਕੁਝ ਹੁੰਦਾ ਡਾਇਰੈਕਟਰਾਂ ਦੇ ਆਪਸ ਵਿੱਚ ਚੁੱਭਦੀ ਤੇ ਹੁੰਦੀ ਹੈ ਥੋੜੀ ਥੋੜੀ ਕਿ ਨਹੀਂ?
ਹਾਂ ਹਾਂ, ਇਹਨੇ ਕੁੱਤਾ ਕੁੱਤੇ ਦਾ ਬੈਰੀ, ਇਹ ਸਾਫ਼ ਹੈ ਜੀ, ਇਹ ਹੁੰਦਾ, ਪਰ ਇਦਾਂ ਨਹੀਂ ਸੀ।
ਹਾਂ ਹਾਂ। ਹੂੰ
ਹੁਣ ਤੁਹਾਨੂੰ ਇਹ ਗੱਲ ਦਾ ਸਬੂਤ ਹੀ ਦੇ ਦਿੰਦਾ।
ਜੀ
ਲੁਧਿਆਣੇ ਦੇ ਵਿੱਚ ਇੱਕ ਜਗ੍ਹਾ ਬਣਦੀ ਸੀ, ਕਹਿੰਦੇ ਵੀ ਉੱਥੇ ਜਦੋਂ ਉਹ ਲੰਘ ਰਿਹਾ ਸੀ ਤਾਂ ਜਗ੍ਹਾ ਰੁਕ ਗਈ, ਉਹ ਜਗ੍ਹਾ ਦਾ ਕੰਮ ਰੁਕ ਗਿਆ।
ਜੀ। ਹੂੰ ਹੂੰ
ਉਹ ਪਾਣੀ ਉਦੋਂ ਨਲਕਿਆਂ ਤੋਂ ਭਰਦੇ ਹੁੰਦੇ ਸੀ ਤੇ ਬੋਤਲ ਨਹੀਂ ਹੁੰਦੀ ਸੀ ਪਾਣੀ ਦੀ।
ਹੂੰ
ਤੇ ਉਹ ਜਦੋਂ ਰੁਕੇ ਉੱਥੇ ਤੇ ਉਹ ਪੁੱਛਿਆ, ਬਾਬਾ ਕਿਉਂ ਰੁਕੇ? ਉਹ ਕਹਿੰਦਾ ਜੀ ਮੈਂ ਐਂ ਕਰਕੇ ਪੈਸੇ ਮੁੱਕ ਗਏ।
ਹੂੰ
ਉਹ ਕਹਿੰਦਾ ਕੋਈ ਗੱਲ ਨਹੀਂ, ਮੇਰਾ ਖਾੜਾ ਰੱਖ ਦਿਓ, ਮੈਂ ਆਊਂਗਾ।
ਹੂੰ ਆਹ
ਠੀਕ ਹੈ ਜੀ। ਉਹਨੇ ਖਾੜੇ ਲਾਏ ਤੇ ਉੱਥੋਂ ਜਿੱਦਾਂ ਵੀ ਉਹ ਮਤਲਬ ਕੰਮ ਬਣਿਆ, ਜਿੱਦਣ ਚਮਕੀਲਾ ਕਹਿੰਦੇ ਮਰਿਆ ਤੇ ਉਸ ਬਾਬੇ ਨੇ ਕਿਹਾ ਸੀ ਵੀ ਸਾਡਾ ਰੱਬ ਮਰ ਗਿਆ, ਤੁਹਾਡਾ ਚਮਕੀਲਾ ਮਰਿਆ।
ਆਹ ਓਏ ਹੋਏ, ਵਾਹ।
ਇਹ ਇਹ ਪੁਆਇੰਟ ਆ ਦੱਸਣ ਵਾਲੇ ਕਿ ਪੰਜਾਬੀਆਂ ਨੂੰ ਇਸ ਮਿਆਰ ਤੇ ਆਪਾਂ ਲੈ ਜਾਈਏ।
ਹੂੰ
फिल्मी लोग तो बेचना चाहें अल्लाह मेरा राम किसी का, पर्दे पे जो लोग हैं धर्मी वो लूटे भगवान किसी का।
ਹੂੰ।
ਉਹ ਮੇਰਾ ਕੋਈ ਹਿੱਟ ਹੋਣ ਦਾ ਜਾਂ ਉਹ ਮਸਲਾ ਨਹੀਂ ਆ, ਉਹ ਭੁੱਲ ਜਾਓ, ਪਰ ਮੇਰੇ ਮਨ 'ਚ ਸੀ ਵੀ ਇੱਕ ਦਿਨ ਮੈਂ ਸੱਚ ਬੋਲਣਾ, ਉਹਨਾਂ ਨੂੰ ਵੀ ਮੈਂ ਕਹਿ ਦਿੰਦਾ ਸੀ।
ਸਾਜ਼ਿਸ਼ ਸ਼ੁਰੂ ਕਿੱਥੋਂ ਹੁੰਦੀ ਤੇ ਕੌਣ ਕੌਣ ਲੋਕ ਇਸ ਚੀਜ਼ ਦਾ ਹਿੱਸਾ ਹੋ ਸਕਦੇ ਨੇ?
ਦੇਖੋ, ਜਿਹੜੇ ਬੰਦੇ ਨੂੰ ਅੱਜ ਤੁਸੀਂ ਫਿਲਮੀ ਬੰਦੇ ਆ ਜਿੰਨੇ ਕੋਈ ਵੀ ਲੈ ਲਓ, ਉਹਨਾਂ ਨੂੰ ਜਦੋਂ ਆਪਾਂ ਪੈਸਾ ਦਿੰਨੇ ਆ, ਜਦੋਂ ਪੈਸਾ ਦਿੱਤਾ ਜਾਂਦਾ ਉਹ ਕੁਝ ਵੀ ਕਹਿੰਦੇ ਆ, ਕੋਕ ਉਹ ਪੀਂਦੇ ਆ, ਸਾਬਣ ਉਹ ਲਕਸ ਯੂਜ਼ ਕਰਦੇ ਆ, ਪਰ ਬੋਲਦੇ ਤਾਂ ਹੈ ਨਾ ਉਹਦੇ ਕਿ ਹਾਂ ਜੀ ਮੈਂ ਇਹੀ ਯੂਜ਼ ਕਰਦਾ, ਝੂਠ ਬੋਲਦੇ ਆ।
ਹੂੰ। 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 ਹੂੰ ਹੂੰ। ਜੀ। ਬਿਲਕੁਲ ਬਿਲਕੁਲ। ਹੂੰ।
ਸਾਡੀ ਲਾਈਨ ਹੀ ਇਦਾਂ ਦੀ ਹੈ।
ਹੂੰ।
ਮੈਂ ਹੋ ਸਕਦਾ ਮੈਂ ਵੀ ਝੂਠਾ ਹੋਵਾਂ, ਪਰ ਮੈਂ ਕਿਉਂ ਇਦਾਂ ਚੇਂਜ ਹੋਇਆ?
ਹੂੰ।
ਕਿਉਂਕਿ ਮੈਂ ਸਾਰੇ ਸਿਸਟਮ ਨੂੰ ਦੇਖਦਾ, ਜਦੋਂ ਚੈਨਲ ਤੇ ਬੰਦਾ ਬੋਲਦਾ ਹੈ ਉਹ ਕੁਝ ਹੋਰ ਬੋਲਦਾ, ਜਦੋਂ ਰੀਅਲ ਲਾਈਫ 'ਚ ਆਪਾਂ ਉਹਨੂੰ ਦੇਖਦੇ ਕੁਝ ਹੋਰ ਹੁੰਦਾ, ਕਿਉਂਕਿ ਮੈਂ ਇਹ ਚੀਜ਼ਾਂ ਦੇਖੀਆਂ।
ਹੂੰ। ਬਿਲਕੁਲ। Surkhab Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਹਾਂ ਗੁਰਦਿਆਲ ਸਿੰਘ ਤੇ ਅਕਸਰ ਆਪਾਂ ਜਦੋਂ ਵੀ ਕੋਈ ਵਿਵਾਦਤ ਫਿਲਮ ਆਉਂਦੀ ਹੈ ਜਾਂ ਵਿਵਾਦਤ ਕੋਈ ਕਿਸੇ ਲੀਡਰ ਦਾ ਬਿਆਨ ਆਉਂਦਾ ਤੇ ਆਪਾਂ ਵੱਖ-ਵੱਖ ਸ਼ਖਸੀਅਤਾਂ ਨੂੰ ਮਿਲਦੇ ਹਾਂ, ਉਸ ਮਸਲੇ ਦਾ ਹੱਲ ਕੱਢਣ ਦੀ ਕੋਸ਼ਿਸ਼ ਕਰਦੇ ਹਾਂ। ਤੋਂ ਪਿਛਲੇ ਦਿਨੀ ਪੰਜਾਬੀ ਫਿਲਮ ਆਈ ਚਮਕੀਲੇ ਦੇ ਨਾਂ ਤੇ, ਵੈਸੇ ਹਿੰਦੀ ਫਿਲਮ ਸੀਗੀ, ਪੰਜਾਬੀ ਕਿਰਦਾਰ ਨਿਭਾਏ ਗਏ ਉਹਦੇ ਵਿੱਚ ਸਾਰੇ। ਚਮਕੀਲੇ ਦੇ ਜੀਵਨ ਤੇ ਇੱਕ ਫਿਲਮ ਬਣੀ। ਫਿਲਮ ਕਾਫੀ ਵਿਵਾਦਾਂ 'ਚ ਰਹੀ, ਬਹੁਤ ਸਾਰੇ ਲੋਕਾਂ ਨੇ ਉਸ ਦਾ ਵਿਰੋਧ ਵੀ ਕੀਤਾ, ਬਹੁਤ ਸਾਰੇ ਲੋਕ ਉਹਦੇ ਹੱਕ ਵਿੱਚ ਵੀ ਨਿੱਤਰੇ। ਸਾਡੇ ਨਾਲ ਅੱਜ ਬੰਬੇ ਤੋਂ ਇੱਕ ਕਲਾਕਾਰ ਜੁੜ ਰਹੇ ਨੇ ਜੋ ਫਿਲਮਾਂ ਦੇ ਵਿੱਚ ਰਹਿੰਦੇ ਨੇ, ਫਿਲਮਾਂ ਵਾਲੇ ਐਕਟਰਾਂ ਦੇ ਨਾਲ ਗੱਲਬਾਤ ਹੁੰਦੀ ਹੈ, ਡਾਇਰੈਕਟਰਾਂ ਦੇ ਨਾਲ ਗੱਲਬਾਤ ਹੁੰਦੀ ਹੈ, ਯਾਨੀ ਉਸ ਪੂਰੇ ਚਕਾਚੌਂਧ ਦੀ ਦੁਨੀਆ ਦੇ ਵਿੱਚੋਂ ਆਏ ਨੇ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਤੀਹ ਸਾਲ ਬਾਅਦ ਮੁਰਦੇ ਉਖਾੜਨ ਦੀ ਲੋੜ ਕਿਉਂ ਪਈ, ਕਿ ਵਾਕਿਆ ਹੀ ਛਵੀ ਜਿਹੜੀ ਹੈ ਸਿੱਖਾਂ ਦੀ ਇਸ ਤਰ੍ਹਾਂ ਦੀ ਸੀ, ਕਿਉਂਕਿ ਸਿੱਖ ਜਿਹੜੇ ਵਿਰੋਧ ਕਰ ਰਹੇ ਆ ਜਾਂ ਉਹਨੂੰ ਚਮਕੀਲੇ ਦੀ ਮੌਤ ਨੂੰ ਜਾਂ ਚਮਕੀਲੇ ਦੇ ਮੈਂ ਕਹਿ ਦੇਵਾਂ ਮਰਡਰ ਨੂੰ ਇੱਕ ਕ੍ਰੈਸ਼ ਕਾਰਡ ਦੀ ਤਰ੍ਹਾਂ ਵਰਤਿਆ ਤਾਂ ਨਹੀਂ ਜਾ ਰਿਹਾ। ਇਹ ਭਾਈ ਸਾਹਿਬ ਫਿਲਮਾਂ 'ਚ ਰਹਿੰਦੇ ਨੇ ਤੇ ਇਹਨਾਂ ਕੋਲ ਕਾਫੀ ਜਾਣਕਾਰੀ ਹੋਵੇਗੀ ਕਿ ਕਿਵੇਂ ਕਿਵੇਂ ਫਿਲਮਾਂ ਬਣਦੀਆਂ ਨੇ। ਉਹ ਕਰਦੇ ਗੱਲਬਾਤ। ਵੀਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਡੀ ਟੀਮ ਨੂੰ ਸਵਾਗਤ ਹੈ ਮੇਰੇ ਵੱਲੋਂ। ਮੇਰਾ ਨਾਮ ਰਾਜਵੀਰ ਬਾਵਾ ਜਿਹੜਾ ਇਹ ਮਸਲਾ ਤੁਸੀਂ ਦੱਸਿਆ, ਮੈਂ ਵੀ ਇਹਦੇ ਬਾਰੇ ਸੋਚਦਾ ਸੀ ਜੀ ਜਦੋਂ ਗੱਲ ਹੋਈ ਆ।
ਜੀ। ਹੂੰ।
ਇਸ ਤੋਂ ਪਹਿਲਾਂ ਮੈਂ ਐਨੀਮਲ ਲਈ ਬੋਲਿਆ ਸੀਗਾ ਜਦੋਂ ਇਹ ਆਈ ਆ ਤਾਂ ਮੈਂ ਸੋਚਿਆ ਵੀ ਇੰਨੇ ਸਾਲਾਂ ਬਾਅਦ ਕਿਉਂ ਆ।
ਜੀ।
ਇੱਕ ਦੇਖੋ ਇਲੈਕਸ਼ਨ ਦਾ ਟਾਈਮ ਤੇ ਉਦੋਂ ਛਵੀ ਖਰਾਬ ਕਿਹਦੀ ਕਰਨੀ ਆ?
ਹੂੰ। ਜੀ। ਹੂੰ।
ਇੱਕ ਪਾਸੇ ਤਾਂ ਪੰਜਾਬੀ ਧਰਨਿਆਂ ਤੇ ਬੈਠੇ ਆ, ਉਹ ਉਹਨਾਂ ਨੂੰ ਪੂਰੀ ਸਟੇਟ ਦਾ, ਪੂਰੇ ਦੇਸ਼ ਦੇ ਵਿੱਚ ਆਪਾਂ ਕਿੱਦਾਂ ਗਲਤ ਦਿਖਾ ਸਕਦੇ ਆ?
ਬਿਲਕੁਲ। ਹੂੰ ਹੂੰ।
ਇਹੀ ਤਰੀਕਾ ਸੀ ਨਾ ਇੱਕ। ਇਹ ਤੋਂ ਬਿਨਾਂ ਜਿੱਥੇ ਤੁਹਾਨੂੰ ਲੱਗਿਆ ਮੈਂ ਗਲਤ ਹਾਂ, ਤੁਸੀਂ ਦੱਸ ਸਕਦੇ ਹੋ।
ਹੂੰ। ਜੀ ਜੀ ਜੀ।
ਮੈਨੂੰ ਲੱਗਦਾ ਕਿ ਇਹ ਤਰੀਕਾ ਸੀ ਇਹਨਾਂ ਨੂੰ ਬੁਰਾ ਬਣਾਉਣ ਦਾ, ਕਿਉਂਕਿ ਨਹੀਂ ਤਾਂ ਉਸ ਟਾਈਮ ਦੇ ਸਿੰਗਰ ਕਿੰਨੇ ਹੋਰ ਨੇ ਜੀ, ਹਨਾ, ਉਹਨਾਂ ਦਾ ਕਿਸ ਦਾ ਜ਼ਿਕਰ ਕਿਉਂ ਨਹੀਂ ਹੋਇਆ?
ਹੂੰ। ਬਿਲਕੁਲ। ਹੂੰ।
ਉਦੋਂ ਤੁਸੀਂ ਦੇਖ ਲਓ ਬਰਿੰਦਰ ਦੀ ਗੱਲ ਕਰ ਲਈਏ, ਬਰਿੰਦਰ ਦਾ ਜ਼ਿਕਰ, ਜੇ ਬਰਿੰਦਰ ਦਾ ਵੀ ਹੁੰਦਾ ਜ਼ਿਕਰ ਤੇ ਉਹਨੂੰ ਇਹੀ ਚੀਜ਼ ਨਾਲ ਦਿਖਾਉਣਾ ਸੀ ਕਿ ਇਹ ਪਹਿਲਾਂ ਤੋਂ ਹੀ ਇਦਾਂ ਦੇ ਨੇ।
ਹੂੰ। ਹੂੰ। ਹੂੰ।
ਮੈਨੂੰ ਉਹ ਮਸਲਾ ਲੱਗਦਾ। ਬਾਕੀ ਐਂ ਕੁਛ ਨਹੀਂ ਆ,
ਉਹਦੇ ਵਿੱਚ ਦਿਲਸ਼ਾਦ ਅਖਤਰ ਦਾ ਵੀ ਨਾਮ ਆਉਂਦਾ ਹੈ ਹਨਾ?
ਹਾਂ, ਦਿਲਸ਼ਾਦ ਅਖਤਰ ਦੇਖੋ ਤੁਸੀਂ ਉਸ ਟਾਈਮ ਦਾ ਸਭ ਤੋਂ ਬੈਸਟ ਸਿੰਗਰ ਸੀਗਾ, ਵੱਡਾ ਨਾਂ ਸੀ ਔਰ ਸਾਦਗੀ 'ਚ ਬਹੁਤ ਚੱਪਲਾਂ ਸਣੇ ਚਲੇ ਜਾਣਾ ਕਿਤੇ ਵੀ, ਹਨਾ।
ਹੂੰ। ਵੱਡਾ ਨਾਂ ਸੀ। ਹੂੰ ਹੂੰ
ਔਰ ਕਿਉਂਕਿ ਮੈਨੂੰ ਇਹ ਲੱਗਦਾ ਵੀ ਜੇ ਉਹਨੂੰ ਦਿਖਾਉਂਦੇ ਤਾਂ ਉਹਨੂੰ ਕਿਤੇ ਨਾ ਕਿਤੇ ਸਿਸਟਮ ਨੇ, ਮੇਰੇ ਖਿਆਲ ਪੁਲਿਸ ਵਾਲਾ ਸੀ ਜਿਹਨੇ ਮਾਰਿਆ ਸੀ, ਤੇ ਉਹ ਚੀਜ਼ਾਂ ਗਲਤ ਹੋ ਜਾਣੀਆਂ ਸੀ।
ਹੂੰ ਹੂੰ
ਪਰ ਆਪਾਂ ਨੂੰ ਐਸਲੇ ਸੈਂਟਰ ਦਾ ਜਾਂ ਬਾਕੀ ਜਿਹੜੀਆਂ ਸਰਕਾਰਾਂ ਨੇ ਉਹਨਾਂ ਦਾ ਜ਼ੋਰ ਕਿਤੇ ਲੱਗਾ ਸੀ ਕਿਹਨੂੰ ਬੁਰਾ ਦਿਖਾਉਣ ਤੇ, ਉਹਨੇ ਫਿਰ ਉਹੀ ਦਿਖਾਇਆ।
ਹੂੰ ਹੂੰ ਹੂੰ
ਉਹ ਫਿਲਮਾਂ ਹੀ ਤਾਂ ਹੈ ਜਿਹਦੇ ਜ਼ਰੀਏ ਅਸੀਂ ਕਿਸੇ ਨੂੰ ਚੰਗਾ ਤੇ ਮਾੜਾ ਦਿਖਾ ਸਕਦੇ ਹਾਂ।
ਹੂੰ ਹੂੰ
ਉਹ ਕਹਿਣ ਦੀਆਂ ਗੱਲਾਂ ਨੇ ਵੀ ਨਹੀਂ ਇਹਦਾ ਅਸਰ ਨਹੀਂ ਪੈਂਦਾ, ਅਸਰ ਪੈਂਦਾ।
ਬਿਲਕੁਲ।
ਜਦੋਂ ਭਾਗ ਮਿਲਖਾ ਆਈ ਸੀ ਲੋਕ ਪ੍ਰੈਕਟਿਸ ਕਰਨ ਲੱਗ ਗਏ ਸੀ, ਬੁੜਿਆਂ ਨੇ ਸਾਈਕਲ ਲੈ ਲਏ।
ਹੂੰ ਸਹੀ ਹੈ।
ਫਰਕ ਤਾਂ ਪੈਂਦਾ ਜੀ ਇਹਨਾਂ ਚੀਜ਼ਾਂ ਦਾ।
ਤੁਹਾਨੂੰ ਕਿਉਂ ਲੱਗ ਰਿਹਾ ਵੀ ਇਹ ਵਾਕਈ ਸਿੱਖਾਂ ਨੂੰ ਇੱਕ ਬਦਨਾਮ ਕਰਨ ਜਾਂ ਪੰਜਾਬੀਆਂ ਨੂੰ ਬਦਨਾਮ ਕਰਨ ਦੀ ਇੱਕ ਸਾ- ਸਾਜ਼ਿਸ਼ ਰਚੀ ਜਾ ਰਹੀ? ਕਿਤੇ ਇਦਾਂ ਨਹੀਂ ਲੋਕ ਉਹਨਾਂ ਨੇ ਸਵਾਲ ਵੀ ਕਰਨੇ ਕਿ ਇਹ ਬੰਦਾ ਖੁਦ ਫੇਮਸ ਹੋਣ ਵਾਸਤੇ ਗੱਲ ਕਰ ਰਿਹਾ ਵੀ ਦੂਜਿਆਂ ਦੇ ਵਿਰੁੱਧ ਬੋਲੋ ਤੇ ਆ- ਆਪਣੀ ਜਿਹੜੀ ਇਸ- ਮੇਰੀ ਪਹਿਚਾਣ ਬਣ ਜੇ ਲੋਕਾਂ 'ਚ ਵੀ ਉਹ ਬੰਦਾ ਸੱਚ ਬੋਲ ਰਿਹਾ ਜੀ। ਕੋਈ ਇਦਾਂ ਦਾ ਤਾਂ ਨਹੀਂ ਤੁਹਾਡੇ ਮਨ 'ਚ ਹੈਗਾ?
ਨਹੀਂ ਨਹੀਂ, ਫੇਮਸ ਵਾਲੀ ਗੱਲ ਜਿਹੜੀ ਹੈ, ਮੈਂ ਇੱਕ ਦੋ ਖੇਤਾਂ ਦੀ ਖੇਤੀ ਕਰਨ ਵਾਲਾ ਬੰਦਾ ਸੀ ਜੀ, ਤੇ ਮੈਂ ਕੋਈ ਮੈਨੂੰ ਸ਼ੌਂਕ ਨਹੀਂ ਇਸ ਲਾਈਨ ਦਾ।
ਅੱਛਾ। ਹੂੰ ਹੂੰ
ਜੇ ਮੈਂ ਫੇਮਸ ਹੋਣਾ ਹੁੰਦਾ ਤੇ ਮੈਂ ਚਾਪਲੂਸ ਜਿਹਾ ਬਣ ਕੇ ਪਹਿਲਾਂ ਤੋਂ, ਜਦੋਂ ਮੈਨੂੰ ਬ੍ਰੇਕ ਮਿਲਿਆ ਜੀ, ਲੋਕ ਮੁੰਬਈ ਜਾਣ ਨੂੰ ਤਰਸਦੇ ਨੇ, ਮੇਰਾ ਬ੍ਰੇਕ ਪਹਿਲਾਂ ਮੁੰਬਈ ਤੋਂ ਸੀਗਾ ਜੀ, ਰਾਮ ਗੋਪਾਲ ਵਰਮਾ ਦੀ ਵੀਰੱਪਨ ਲਈ।
ਹੂੰ ਜੀ। ਹੂੰ ਹੂੰ
ਸਾਲੋਂ ਸਾਲ ਲੱਗ ਜਾਂਦੇ ਇੰਡੀਅਨ ਐਕਸਪ੍ਰੈਸ ਅਖਬਾਰ ਦੇ ਵਿੱਚ ਛਪਣ ਲਈ, ਤੇ ਮੇਰਾ ਦੋ ਮਹੀਨਿਆਂ 'ਚ ਉਹਦੇ ਫਰੰਟ ਪੇਜ ਤੇ ਨਾਂ ਛਪਿਆ ਸੀ।
ਬਿਲਕੁਲ। ਵਾਹ।
ਮੈਨੂੰ ਉਹ ਚੀਜ਼ ਦੀ ਹੈ ਨਹੀਂ ਸੀ, ਨੀਡ ਨਹੀਂ ਸੀ।
ਹੂੰ
ਜੇ ਹੁੰਦੀ ਤਾਂ ਮੈਂ ਉਦੋਂ ਹਿੰਦੀ ਵਾਲਿਆਂ ਨਾਲ ਸਾਰਿਆਂ ਨਾਲ ਚਾਪਲੂਸ ਬਣ ਕੇ ਤੁਰਦਾ ਰਹਿੰਦਾ।
ਹੂੰ
ਪਰ ਮੈਨੂੰ ਕਿਸੇ ਪੰਜਾਬੀ ਭਰਾ ਨੇ ਭਰਾ ਬਣ ਕੇ ਕਿਹਾ ਤੇ ਮੈਂ ਸਿਕੰਦਰ ਫਿਲਮ ਪਹਿਲੀ ਕਰਨ ਆਇਆ ਸੀ ਪੰਜਾਬ, ਤੇ ਮੈਨੂੰ ਨਹੀਂ ਲੱਗਦਾ ਕਿ ਮੈਨੂੰ ਉਹ ਲੋੜ ਸੀ।
ਹੂੰ
ਜੇ ਅੱਜ ਵੀ ਲੋੜ ਹੋਵੇ ਤੇ ਮੈਂ ਉਦਾਂ ਦਾ ਬਣ ਜਾ, ਪਰ ਮੈਨੂੰ ਨਹੀਂ ਇਦਾਂ ਦੀ ਲੋੜ।
ਹੂੰ ਹੂੰ
ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਜੋ ਮੈਨੂੰ ਲੱਗਦਾ, ਸਾਰਿਆਂ ਨੇ ਨਹੀਂ ਕਹਿਣਾ, ਇਹ ਕੋਈ ਕੋਈ ਕਹਿੰਦਾ ਹੁੰਦਾ।
ਹੂੰ ਹੂੰ
ਜਿਹੜੇ ਇਸ ਲਾਈਨ ਦੇ ਵਿੱਚ ਇਹ ਚੀਜ਼ਾਂ ਕਰਨ ਵਾਲੇ ਆ, ਉਹਨਾਂ ਨਾਲ ਤੁਰੇ ਰਹਿਣਾ ਨਾ ਗਰੁੱਪ ਨਾਲ, ਉਹ ਮੈਨੂੰ ਨਹੀਂ ਲੱਗਦਾ।
ਹੂੰ ਹੂੰ
ਬਾਕੀ ਤਾਂ
ਕਿੱਥੋਂ ਕਹਾਣੀ ਸ਼ੁਰੂ ਹੁੰਦੀ ਹੈ ਸਾਜ਼ਿਸ਼? ਜੇ ਆਰੰਭਤਾ ਦੀ ਆਪਾਂ ਗੱਲ ਨਹੀਂ ਕਰਦੇ, ਜਿਹੜੀ ਤੁਹਾਡੇ ਅ, ਸ਼ੰਕਾ ਤੁਹਾਡੇ ਮਨ 'ਚ, ਇਹ ਕਿੱਥੋਂ ਸ- ਸਾਜ਼ਿਸ਼ ਸ਼ੁਰੂ ਕਿੱਥੋਂ ਹੁੰਦੀ ਤੇ ਕੌਣ ਕੌਣ ਲੋਕ ਇਸ ਚੀਜ਼ ਦਾ ਹਿੱਸਾ ਹੋ ਸਕਦੇ ਨੇ?
ਦੇਖੋ, ਜਿਹੜੇ ਬੰਦੇ ਨੂੰ ਅੱਜ ਤੁਸੀਂ ਫਿਲਮੀ ਬੰਦੇ ਆ ਜਿੰਨੇ ਕੋਈ ਵੀ ਲੈ ਲਓ, ਉਹਨਾਂ ਨੂੰ ਜਦੋਂ ਆਪਾਂ ਪੈਸਾ ਦਿੰਨੇ ਆ, ਜਦੋਂ ਪੈਸਾ ਦਿੱਤਾ ਜਾਂਦਾ ਉਹ ਕੁਝ ਵੀ ਕਹਿੰਦੇ ਆ, ਕੋਕ ਉਹ ਪੀਂਦੇ ਆ, ਸਾਬਣ ਉਹ ਲਕਸ ਯੂਜ਼ ਕਰਦੇ ਆ, ਪਰ ਬੋਲਦੇ ਤਾਂ ਹੈ ਨਾ ਉਹਦੇ ਖਿਲਾਫ ਕਿ ਹਾਂ ਜੀ ਮੈਂ ਇਹੀ ਯੂਜ਼ ਕਰਦਾ, ਝੂਠ ਬੋਲਦੇ ਆ।
ਹੂੰ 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 ਜੀ। ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਸਾਡੀ ਲਾਈਨ ਹੀ ਇਦਾਂ ਦੀ ਹੈ। ਮੈਂ ਹੋ ਸਕਦਾ ਮੈਂ ਵੀ ਝੂਠਾ ਹੋਵਾਂ, ਪਰ ਮੈਂ ਕਿਉਂ ਇਦਾਂ ਚੇਂਜ ਹੋਇਆ?
ਹੂੰ
ਕਿਉਂਕਿ ਮੈਂ ਸਾਰੇ ਸਿਸਟਮ ਨੂੰ ਦੇਖਦਾ। ਜਦੋਂ ਚੈਨਲ ਤੇ ਬੰਦਾ ਬੋਲਦਾ ਹੈ ਉਹ ਕੁਝ ਹੋਰ ਬੋਲਦਾ, ਜਦੋਂ ਰੀਅਲ ਲਾਈਫ 'ਚ ਆਪਾਂ ਉਹਨੂੰ ਦੇਖਦੇ ਕੁਝ ਹੋਰ ਹੁੰਦਾ।
ਹੂੰ ਬਿਲਕੁਲ।
ਕਿਉਂਕਿ ਮੈਂ ਇਹ ਚੀਜ਼ਾਂ ਦੇਖੀਆਂ।
ਹੂੰ
ਜਿਹੜਾ ਠੇਠ ਬੰਦਾ ਪੇਂਡੂ ਹੁੰਦਾ ਜਾਂ ਉਹਨੂੰ ਕੋਈ ਵੀ ਕਿਸੇ ਜਾਤ ਬਰਾਦਰੀ ਦਾ ਹੋਵੇ, ਪਰ ਉਹ ਜਦੋਂ ਇਹ ਚੀਜ਼ਾਂ ਦੇਖਦਾ ਉਹ ਕਿਤੇ ਨਾ ਕਿਤੇ ਸ਼ਹਿਰੀ ਬੰਦਿਆਂ ਨਾਲੋਂ, ਨਾਲੇ ਪੜ੍ਹੇ ਲਿਖਿਆਂ ਨਾਲੋਂ ਭੀੜ ਚੋਂ ਅਲੱਗ ਹੋ ਜਾਂਦਾ।
ਹੂੰ ਹੂੰ
ਉਹ ਮੇਰੇ ਨਾ ਪੜ੍ਹਿਆ ਲੱਖ ਲੱਖ ਲਿਖਿਆ ਕਰ ਲਓ ਜਾਂ ਸਮਝ ਲਓ ਤੁਸੀਂ, ਤੇ ਉਹ ਮਸਲਾ ਐ ਹੋ ਸਕਦਾ, ਮੈਂ ਤਾਂ ਐਂ ਰਹਿਣਾ ਸਾਰੀ ਉਮਰ, ਜੇ ਮੇਰੀ ਸਟੱਡੀ ਜਾਂ ਬਾਕੀ ਚੀਜ਼ਾਂ 'ਚ ਤਰੱਕੀ ਵੀ ਆ ਗਈ, ਪਰ ਉਹ ਆਪਾਂ ਜਿਹੜਾ ਆਪਣੇ ਜੜ੍ਹਾਂ ਹੁੰਦੀਆਂ ਉਹ ਤਾਂ ਨਹੀਂ ਗਵਾਉਂਦੇ।
ਹੂੰ ਜੀ। ਬਿਲਕੁਲ।
ਉਹ ਉਹ ਚੀਜ਼ ਮੈਂ ਸਮਝਦਾ ਜੀ।
ਜੀ ਨਹੀਂ, ਮੈਂ ਜਿਹੜੀ ਗੱਲ ਆਪਾਂ ਕਰ ਰਹੇ ਸੀ, ਸਵਾਲ ਉੱਥੇ ਰਹਿ ਗਿਆ ਵੀ ਇਹ ਸਾਜ਼ਿਸ਼ ਕਿੱਥੋਂ ਸ਼ੁਰੂ ਹੁੰਦੀ ਹੈ ਤੇ ਕ- ਕੌਣ ਲੋਕ ਇਹਦੇ ਚ ਇਨਵੋਲਵ ਸਨ?
ਭਾਜੀ, ਉਹ ਜਿਹੜੇ ਬੰਦਿਆਂ ਨੇ ਜਿਹਨੂੰ ਬਦਨਾਮ ਕਰਨਾ ਉਹੀ ਹੈ ਨਾ। ਹੁਣ ਜਿਨ੍ਹਾਂ ਨੇ ਸਾਨੂੰ ਬਦਨਾਮ ਕਰਨਾ, ਉਹਨਾਂ ਨੂੰ ਪਤਾ ਸਭ ਤੋਂ ਜ਼ਿਆਦਾ ਬਦਨਾਮ ਕਰਨ ਲਈ ਕੌਣ ਅੱਗੇ ਆ ਸਕਦਾ, ਸਾਡੇ ਐਕਟਰ। ਮੇਰਾ ਜਵਾਬ ਕਹਿਣ ਦਾ ਇਹ ਸੀ ਵੀ ਦੇਖੋ, ਇਹਨਾਂ ਨੂੰ ਪੈਸੇ ਦੇ ਕੇ ਕੋਕ ਫੈਂਟੇ ਦੀ ਗੱਲ ਕਰਾ ਲੈਂਦੇ ਆਪਾਂ, ਤੇ ਇਹੀ ਤਾਂ ਹੈ ਇੱਕ ਜਿਹਨੇ ਵੀ ਸਿਆਸਤ ਸ਼ੁਰੂ ਕੀਤੀ, ਉਹ ਤੁਸੀਂ ਵੀ ਸਿਆਣੇ ਹੋ, ਮੈਂ ਨਾ ਲਵਾਂ, ਸ- ਸਰਕਾਰਾਂ ਕਹਿ ਸਕਦੇ ਆ ਜਾਂ ਕੋਈ ਅਹ, ਅਡਾ- ਅਵਾਨੀਆਂ ਅਡਾਨੀਆਂ ਦੇ ਆਪਾਂ ਖਿਲਾਫ ਬੋਲਦੇ ਆ, ਉਹ ਵੀ ਤਾਂ ਹੋ ਸਕਦੇ ਆ। ਉਸ ਤੋਂ ਪਹਿਲਾਂ ਵੀ ਦਲਜੀਤ ਦਾ ਪੰਗਾ ਪਿਆ ਸੀ ਉਹ ਵਿਆਹ 'ਚ ਜਾਣ ਲਈ, ਹਨਾ?
ਬਿਲਕੁਲ
ਉਹ ਉਹ ਤਾਂ ਸਮਝਦੇ ਹੀ ਹੋ ਸ਼ਾਇਦ ਤੁਸੀਂ।
ਇੱਕ ਵਾਰੀ ਦਲਜੀਤ ਦੀ ਫਿਲਮ ਅ, ਖਾਲੜਾ ਜੀ ਤੇ ਵੀ ਬਣਦੀ ਹੈ, ਭਾਈ ਜਸਵੰਤ ਸਿੰਘ ਖਾਲੜਾ ਤੇ, ਉਹ ਤੇ ਫਿਲਮ ਤੇ ਬੈਨ ਹੋ ਜਾਂਦਾ ਹੈ ਨਾ, ਪਰ ਬਾਅਦ ਚ ਤੁਰੰਤ ਬਾਅਦ ਅਡਵਾਨੀਆਂ ਦੇ ਵਿਆਹ ਤੇ ਉਹਨੂੰ ਨੱਚਣ ਵਾਸਤੇ ਖੜਿਆ ਜਾਂਦਾ ਹੈ। ਉਹ ਤੋਂ ਬਾਅਦ ਅ, ਚਮਕੀਲੇ ਦੀ ਅ, ਕਿਰਦਾਰ ਨਿਭਾਉਣ ਵਾਸਤੇ ਦਲਜੀਤ ਨੂੰ ਚੁਣਿਆ ਜਾਂਦਾ। ਕੀ ਲੱਗਦਾ ਵੀ ਕਿਤੇ ਨਾ ਕਿਤੇ ਉਹ ਇੱਕ ਦਸਤਾਰਧਾਰੀ ਬੰਦੇ ਨੂੰ ਖੜ ਕੇ ਸਟੇਜਾਂ ਦੇ ਉੱਪਰ ਜਾਂ ਇਸ ਤਰ੍ਹਾਂ ਦਾ ਕੋਈ ਦਸਤਾਰਧਾਰੀ ਤੋਂ ਦਸਤਾਰਧਾਰੀਆਂ ਨੂੰ ਬਦਨਾਮ ਕਰਾਇਆ ਜਾ ਰਿਹਾ, ਕੋਈ ਇਸ ਤਰ੍ਹਾਂ ਦੀ ਸਾਜ਼ਿਸ਼ ਹੋ ਸਕਦੀ ਹੈ?
ਨਹੀਂ, ਦਸਤਾਰ ਦਾ ਤਾਂ ਜਿਹੜਾ ਮਸਲਾ ਹੈ ਜੀ, ਉਹ ਬੰਦਾ ਐਕਟਰ ਹੈ, ਉਹ ਕਰ ਸਕਦਾ। ਉਹਦਾ ਕੋਈ ਮੇਰੇ ਮੇਰੀ ਮੈਂ ਜਿੰਨੀਆਂ ਵੀ ਅੱਜ ਤੱਕ ਆਪਣੇ ਚੈਨਲ, ਮੇਰਾ ਹੈਡ ਐਂਡ ਟੇਲ ਚੈਨਲ ਹੈ, ਉਹਦੇ ਤੇ ਵੀ ਜਿੰਨਾ ਉਹਦੇ ਬਾਰੇ ਬੋਲਿਆ, ਲੋਕਾਂ ਨੂੰ ਲੱਗਦਾ ਮੈਂ ਉਹਦੇ ਵਿਰੋਧ 'ਚ ਹਾਂ। ਅਸੀਂ ਇਕੱਠਿਆਂ ਕੰਮ ਕੀਤਾ, ਪਰ ਮੈਂ ਉਹਦੀ ਨੇਚਰ ਜਾਣਦਾ, ਉਹਨੂੰ ਮੈਂ ਬਹੁਤ ਪੁਰਾਣਾ ਜਾਣਦਾ। ਉਹ ਐਕਟਰ ਹੈ ਇੱਕ, ਪਰ ਉਹਦੇ ਬਾਲ ਤਾਂ ਹੈ ਨਹੀਂ, ਉਹ ਉਹ ਮਸਲਾ ਨਹੀਂ ਹੈਗਾ, ਪਰ ਲੇਕਿਨ ਉਹਨੂੰ ਦੇਖਣਾ ਬਹੁਤ ਲੋਕਾਂ ਨੇ।
ਬਿਲਕੁਲ।
ਉਹ ਜ- ਹੁਣ ਜੇ ਆਪਾਂ ਕੋਈ ਆਮ ਲੈਂਦੇ ਤਾਂ ਨਹੀਂ ਇੰਨੇ ਲੋਕਾਂ ਨੇ ਦੇਖਣਾ ਸੀ। ਹੁਣ ਬਾਲੀਵੁੱਡ ਵੀ ਸਾਰਾ ਉਹਦੀਆਂ ਤਾਰੀਫਾਂ ਕਰੀ ਜਾਂਦਾ, ਸਾਰਾ ਸਾਰੇ ਹੀ ਕਿਤੇ ਨਾ ਕਿਤੇ ਜਿਹੜਾ ਸਿਸਟਮ ਚੱਲਦਾ ਇਹ 'ਚ ਤੁਸੀਂ ਦੇਖਿਆ ਹੋਣਾ, ਕੋਈ ਬੰਦਾ ਫਿਲਮ ਦੇ ਵਿੱਚ ਜਿਹੜਾ ਕਮੀ ਹੈ ਉਹ ਤਾਂ ਨਹੀਂ ਦੱਸ ਰਿਹਾ ਕੋਈ। ਤੁਸੀਂ ਤਾਂ ਸਿਆਣੇ ਹੋ, ਤੁਹਾਡੇ ਟਾਈਮ ਦੇ ਵਿੱਚ ਪਹਿਲਾਂ ਅੰਬੈਸਡਰਾਂ ਜਿਹੜੀਆਂ ਹੁੰਦੀਆਂ ਸੀ, ਉਹਦੀ ਜਿਹੜੀ ਗੋਲਡ ਲਾਈਟ ਹੁੰਦੀ ਸੀ, ਉਹਨੂੰ ਅੱਧੀ ਕਾਲੀ ਕੀਤਾ ਜਾਂਦਾ ਹੁੰਦਾ ਸੀ।
ਜੀ।
ਉਹ ਤਾਂ ਡਾਇਰੈਕਟਰ ਬਹੁਤ ਬੜਾ, ਪਰਮਜੀਤ ਹੰਸ ਭਾਜੀ ਵੀ ਉਹਦੀ ਤਾਰੀਫ ਕਰ ਰਹੇ ਆ ਵੀ ਬਹੁਤ ਵਧੀਆ ਡਾਇਰੈਕਟਰ ਆ, ਕਮਾਲ ਕਰਤੀ ਉਹਨੇ, ਡੱਬੇ ਦਿਖਾਤੇ ਉਹਨੇ, ਆਹ ਦਿਖਾਤਾ, ਫਿਰ ਆਹ ਛੋਟੀ ਜਿਹੀ ਚੀਜ਼ ਕਿਉਂ ਨਹੀਂ ਦਿਖਾ ਪਾਏ ਉਹ ਕਿ ਅੱਧੀ ਲਾਈਟ ਕਾਲੀ ਹੁੰਦੀ ਆ?
ਹੂੰ
ਉਹ ਤੇ ਫੋਕਸ ਹੀ ਨਹੀਂ ਕਿਸੇ ਦਾ, ਫੋਕਸ ਜਿਹੜੀ ਚੀਜ਼ ਤੇ ਹੈਗਾ ਉਹ ਤੇ ਹੀ ਆ। ਸਾਡੇ ਪੰਜਾਬ ਦੇ ਵਿੱਚ ਮੈਂ ਦੇਖੀ, ਹੁਣੇ ਦੇਖੀ ਆ ਜੀ, ਪਹਿਲਾਂ ਨਹੀਂ ਮੈਂ ਦੇਖੀ ਸੀ।
ਹੂੰ
ਸਾਡੇ ਪੰਜਾਬ 'ਚ ਇੰਨਾ ਕੁ ਗੰਦ ਹੈਗਾ ਜਿੰਨਾ ਕੁਝ ਦਿਖਾਇਆ ਗਿਆ ਉਸ ਟਾਈਮ 'ਚ ਕਿ ਚਮਕੀਲਾ ਉਹਨੂੰ ਦੇਖਦਾ ਆ, ਦੇਖ ਕੇ ਫਿਰ ਉਹ ਉਹਨੂੰ ਉਦਾਂ ਦੀ ਗੱਲਾਂ ਲਿਖਦਾ ਹੈ।
ਹੂੰ ਬਿਲਕੁਲ।
ਹਨਾ?
ਹਾਂ।
ਤੇ ਜਿਹੜੀਆਂ ਕਈ ਚੀਜ਼ਾਂ ਉਹਦੀਆਂ ਦਿਖਾਉਣ ਵਾਲੀਆਂ ਚਮਕੀਲੇ ਦੀਆਂ ਬੈਸਟ ਸੀ, ਉਹ ਆਪਾਂ ਦਿਖਾਈਆਂ ਹੀ ਨਹੀਂ।
ਹੂੰ
ਹਨਾ? ਉਹ ਕਿਤੇ ਨਾ ਕਿਤੇ ਦੇਖੋ ਜਾਤੀਵਾਦ ਵੀ ਉਹ ਚ ਲਿਆਂਦਾ ਗਿਆ, ਹਨਾ? ਉਹ ਨਹੀਂ ਹੈਗਾ। ਉਹ ਉਹ ਉਦੋਂ ਕਿੰਨਾ ਕੁ ਸੀ, ਕਿੰਨਾ ਕੁ ਲੋਕ ਇਦਾਂ ਬੋਲਦੇ ਸੀ।
ਹੂੰ
ਉਦੋਂ ਲੋਕ ਜ਼ਿਆਦਾ ਡਰਦੇ ਸੀ ਉਹ ਬਰਾਦਰੀ ਦਾ ਨਾਂ ਲੈਣ ਤੋਂ ਜਾਂ ਕਿਸੇ ਚੀਜ਼ ਤੋਂ, ਕਿਉਂਕਿ ਉਦੋਂ ਲੋਕਾਂ ਦਾ ਪਿਆਰ ਵੀ ਜ਼ਿਆਦਾ ਸੀ।
ਬਿਲਕੁਲ। ਬਿਲਕੁਲ।
ਜੇ ਤੁਸੀਂ ਅੱਜ ਸੋਚੋ ਨਾ, ਅੱਜ ਨਾਲੋਂ ਤਾਂ ਬਹੁਤ ਜ਼ਿਆਦਾ ਪਿਆਰ ਸੀਗਾ। ਅੱਜ ਅਸੀਂ ਬੈਰ ਵਿਰੋਧ ਚ ਜ਼ਿਆਦਾ ਆ ਗਏ। ਕੌਣ ਲੈ ਕੇ ਆਇਆ ਇਹ ਚੀਜ਼ਾਂ?
ਹੂੰ
ਸਾਡੇ ਵਰਗੇ ਲੋਕ ਹੀ ਲੈ ਕੇ ਆਏ ਨਾ, ਫਿਲਮੀ ਲੋਕ ਹੀ ਲੈ ਕੇ ਆਏ, ਦੂਜੇ ਤਾਂ ਨਹੀਂ ਲੈ ਕੇ ਆਏ।
ਫਿਲਮੀ ਲੋਕ ਲੈ ਹੂੰ
ਮੈਂ ਇੱਕ ਤਾਂ ਲਾਈਨਾਂ ਲਿਖੀਆਂ ਸੀ ਜੀ ਵੀ ਫਿਲਮੀ ਲੋਕ ਤੋਂ ਵੇਚਣਾ ਚਾਹੇ ਅੱਲਾ ਮੇਰਾ ਰਾਮ ਕਿਸੇ ਕਾ, ਪਰਦੇ ਪੇ ਜੋ ਲੋਕ ਹੈ ਧਰਮੀ ਉਹ ਲੂਟੇ ਭਗਵਾਨ ਕਿਸੇ ਦਾ।
ਹੂੰ
ਉਹ ਮੇਰਾ ਕੋਈ ਹਿੱਟ ਹੋਣ ਦਾ ਜਾਂ ਉਹ ਮਸਲਾ ਨਹੀਂ ਹੈ, ਉਹ ਭੁੱਲ ਜਾਓ, ਪਰ ਮੇਰੇ ਮਨ 'ਚ ਸੀ ਵੀ ਇੱਕ ਦਿਨ ਮੈਂ ਸੱਚ ਬੋਲਣਾ ਹੈ। ਉਹਨਾਂ ਨੂੰ ਵੀ ਮੈਂ ਕਹਿ ਦਿੰਦਾ ਸੀ।
ਹੂੰ।
ਦਲਜੀਤ ਹੁਣੀ ਜਾਂ ਇਹਨਾਂ ਦੇ ਜਿੰਨੇ ਗਰੁੱਪ ਦੇ ਬੰਦੇ ਮੈਨੂੰ ਜਿੰਨੇ ਜਾਣਦੇ, ਜਿਨ੍ਹਾਂ ਨਾਲ ਮੈਂ ਕੰਮ ਕੀਤਾ, ਉਹਨਾਂ ਨੂੰ ਮੈਂ ਕਹਿੰਦਾ ਸੀ, ਮੈਂ ਕਿ ਜਿੱਦਣ ਮੈਂ ਆਉਂਗਾ ਮੈਂ ਸੱਚ ਹੀ ਬੋਲੂੰਗਾ। ਮੈਨੂੰ ਲੱਗਿਆ ਵੀ ਮੇਰੇ ਇੰਟਰਵਿਊ ਜਾਂ ਕਿਸੇ ਨੇ ਨਹੀਂ ਲਾਉਣੇ, ਤੁਹਾਡੇ ਵਰਗੇ ਵੀਰ ਭਰਾ ਆਉਂਦੇ ਆ ਤੇ ਮੈਂ ਬੋਲਦਾ। ਇਸੇ ਤੋਂ ਦੁਖੀ ਹੋ ਕੇ ਮੈਂ ਆਪਣਾ ਚੈਨਲ ਖੋਲ੍ਹਿਆ ਸੀ। ਉਹ ਤੇ ਸਾਰਿਆਂ ਦੇ ਨਾਂ ਲਏ ਆ ਜੀ ਮੈਂ, ਐਂ ਥੋੜ੍ਹੀ।
ਅਸਲ ਚ ਵਿੱਚ ਕਿਹੜੀ ਚੀਜ਼ ਤੋਂ ਤੁਸੀਂ ਕਹਿੰਦੇ ਹੋ ਵੀ ਜਿਹੜੀ ਚੀਜ਼ ਨਹੀਂ ਦਿਖਾਈ ਗਈ, ਆਹ ਦਿਖਾਉਣੀ ਚਾਹੀਦੀ ਤੇ ਆਹ ਨਹੀਂ ਸੀ ਦਿਖਾਉਣੀ? ਅ, ਇੱਕ ਦੋ ਚੀਜ਼ਾਂ ਮੈਂ ਤੁਹਾਡੀਆਂ ਸਮਝ ਗਿਆ ਵੀ ਜਾਤੀਵਾਦ ਦਿਖਾਇਆ ਗਿਆ।
ਹਾਂਜੀ।
ਇਹ ਗੱਲ ਮੈਨੂੰ ਵੀ ਪਤਾ ਭਲੀ ਭਾਂਤ ਵੀ ਉਹਨਾਂ ਦਿਨਾਂ ਜਾਤੀਵਾਦ ਦਾ ਕੋਈ ਬਹੁਤਾ ਮਸਲਾ ਨਹੀਂ ਹੈਗਾ।
ਹਾਂਜੀ ਹਾਂਜੀ
ਇਹ ਉਦੋਂ ਹੀ ਹੋਇਆ ਵਾ ਜਦੋਂ ਪ੍ਰਮੋਟ ਕੀਤਾ ਗਿਆ ਇਸ ਚੀਜ਼ ਨੂੰ, ਕਿਉਂਕਿ ਇੱਕ ਫਿਲਮਾਂ ਚੌਧਰੀ ਦਿਖਾ ਦਿੱਤਾ ਗਿਆ ਜੀ, ਉਹ ਚ- ਜ਼ਮੀਨਾਂ ਵਾਲਿਆਂ ਨੂੰ ਤੰਗ ਕਰਦਾ ਜੀ, ਉਹਨਾਂ ਦੇ ਕਾਗਜ਼ ਰੱਖ ਲੈਂਦਾ ਜੀ ਲੋਨ ਤੇ, ਹਨਾ?
ਹਾਂਜੀ ਹਾਂਜੀ
ਇਹ ਇਹ ਸਭ ਕੁਝ ਫਿਲਮਾਂ ਚੋਂ ਫੇਰ ਬਾਹਰ ਆਇਆ, ਹਨਾ?
ਹਾਂਜੀ ਹਾਂਜੀ ਹਾਂਜੀ
ਤੇ ਉਹ ਜਾਤੀਵਾਦ ਜਿਹੜਾ ਦਿਖਾਇਆ ਗਿਆ, ਉਹ ਵੀ ਫਿਲਮਾਂ ਤੋਂ ਹੀ ਤੁਰਿਆ ਵਾ, ਹਨਾ?
ਹਾਂਜੀ ਹਾਂਜੀ
ਉਹ ਕਿਹੜੀ ਚੀਜ਼ ਤੁਹਾਨੂੰ ਲੱਗਦਾ ਵੀ ਆਹ ਚੀਜ਼ ਜਿਹੜੀ ਉਹ ਚਮਕੀਲੇ ਦੀ ਨਹੀਂ ਦਿਖਾਈ ਗਈ, ਜਿਹੜੇ ਸਾਡੇ ਦਰਸ਼ਕ ਨਹੀਂ ਜਾਣਦੇ, ਤੁਸੀਂ ਜੇ ਦੱਸ ਸਕਦੇ ਹੋ ਤਾਂ ਉਹ ਦੱਸੋ ਜੀ।
ਹਾਂ ਹਾਂ, ਮੈਂ ਮੈਂ ਤੁਹਾਨੂੰ ਦੇਖੋ, ਲੁਧਿਆਣੇ ਦੇ ਵਿੱਚ ਇੱਕ ਜਗ੍ਹਾ ਬਣਦੀ ਸੀ, ਕਹਿੰਦੇ ਵੀ ਉੱਥੇ ਜਦੋਂ ਉਹ ਲੰਘ ਰਿਹਾ ਸੀ ਤਾਂ ਜਗ੍ਹਾ ਰੁਕ ਗਈ, ਉਹ ਜਗ੍ਹਾ ਦਾ ਕੰਮ ਰੁਕ ਗਿਆ।
ਜੀ। ਹੂੰ ਹੂੰ
ਉਹ ਪਾਣੀ ਉਦੋਂ ਨਲਕਿਆਂ ਤੋਂ ਭਰਦੇ ਹੁੰਦੇ ਸੀ ਤੇ ਬੋਤਲ ਨਹੀਂ ਹੁੰਦੀ ਸੀ ਪਾਣੀ ਦੀ।
ਹੂੰ
ਤੇ ਉਹ ਜਦੋਂ ਰੁਕੇ ਉੱਥੇ ਤੇ ਉਹ ਪੁੱਛਿਆ, ਬਾਬਾ ਕਿਉਂ ਰੁਕ ਗਏ? ਉਹ ਕਹਿੰਦਾ ਜੀ ਮੈਂ ਐਂ ਕਰਕੇ ਪੈਸੇ ਮੁੱਕ ਗਏ।
ਹੂੰ
ਉਹ ਕਹਿੰਦਾ ਕੋਈ ਗੱਲ ਨਹੀਂ, ਮੇਰਾ ਖਾੜਾ ਰੱਖ ਦਿਓ, ਮੈਂ ਆਉਂਗਾ।
ਹੂੰ ਆਹ
ਠੀਕ ਹੈ ਜੀ। ਉਹਨੇ ਖਾੜੇ ਲਾਏ ਤੇ ਉੱਥੋਂ ਜਿੱਦਾਂ ਵੀ ਉਹ ਮਤਲਬ ਕੰਮ ਬਣਿਆ, ਜਿੱਦਣ ਚਮਕੀਲਾ ਕਹਿੰਦੇ ਮਰਿਆ ਤੇ ਉਸ ਬਾਬੇ ਨੇ ਕਿਹਾ ਸੀ ਵੀ ਸਾਡਾ ਰੱਬ ਮਰ ਗਿਆ, ਤੁਹਾਡਾ ਚਮਕੀਲਾ ਮਰਿਆ।
ਆਹ ਓਏ ਹੋਏ, ਵਾਹ।
ਇਹ ਇਹ ਪੁਆਇੰਟ ਆ ਦੱਸਣ ਵਾਲੇ ਕਿ ਪੰਜਾਬੀਆਂ ਨੂੰ ਇਸ ਮਿਆਰ ਤੇ ਆਪਾਂ ਲੈ ਜਾਈਏ।
ਹੂੰ ਹੂੰ
ਜੇ ਸਿੱਧੂ ਮੂਸੇਵਾਲਾ ਮਰਦਾ, ਹੁਣ ਲੋਕਾਂ ਨੇ ਇਹ ਵੀ ਕਹਿ ਦੇਣਾ ਉਹ ਫੇਮ ਲੈਂਦੇ ਆ। ਜੇ ਸਿੱਧੂ ਮੂਸੇਵਾਲਾ ਮਰਦਾ ਹੈ ਤੇ ਉਹਨੂੰ ਪੰਜਾਬ ਤੋਂ ਬਾਹਰ ਗੈਂਗਸਟਰ ਕਹਿੰਦੇ ਆ।
ਹੂੰ ਗੈਂਗਸਟਰ।
ਮੈਂ ਤਾਂ ਹੁਣ ਬਾਹਰ ਰਹਿੰਦਾ ਨਾ, ਮੈਂ ਸਮਝਦਾ ਉਹ ਚੀਜ਼ਾਂ ਨੂੰ।
ਹੂੰ
ਇਹ ਚੀਜ਼ਾਂ ਮੈਨੂੰ ਤਾਂ ਲੱਗਦੀਆਂ ਕਿਉਂਕਿ ਆਪਾਂ ਪੰਜਾਬ 'ਚ ਰਹਿੰਦੇ, ਆਪਾਂ ਨੂੰ ਨਹੀਂ ਸਮਝ ਆਉਣੀ।
ਹੂੰ ਹੂੰ
ਜਦੋਂ ਆਪਾਂ ਬਾਹਰ ਜਾਵਾਂਗੇ, ਤੁਸੀਂ ਬਾਹਰ ਕਿਤੇ ਦਿੱਲੀ ਵੱਲ ਨੂੰ ਜਾ ਕੇ ਗੱਲ ਕਰਕੇ ਦੇਖ ਲਓ, ਉਹ ਕਹਿੰਦੇ ਜੀ ਉਹ ਤਾਂ ਗੈਂਗਸਟਰ ਸੀ।
ਹੂੰ
ਹੁਣ ਇਹਦੀ ਜਦੋਂ ਗੱਲ ਚੱਲਦੀ, ਲੋਕ ਕਹਿੰਦੇ ਅੱਤਵਾਦੀ ਸੀ, ਇਹਨਾਂ ਨੇ ਉਹ ਮਾਰਿਆ ਜੀ ਪਹਿਲਾਂ।
ਹੂੰ
ਮੈਂ ਅੱਤਵਾਦੀ ਕਹਿੰਦਾ ਹਨਾ, ਕਈ ਇੱਕ ਦਿਨ ਕਿਸੇ ਨੇ ਕਮੈਂਟ ਪਾਇਆ ਸੀ ਵੀ ਅੱਤਵਾਦੀ ਕਹਿੰਦਾ। ਅੱਤਵਾਦੀ ਜਿਹੜੇ ਖਾੜਕੂ ਆ ਉਹਨਾਂ ਲਈ ਅੱਤਵਾਦੀ ਪੁਲਿਸ ਹੋ ਗਈ, ਪੁਲਿਸ ਲਈ ਉਹ ਹੋ ਗਿਆ।
ਹੂੰ ਹੂੰ
ਉਹਦਾ ਆਪਣਾ ਆਪਣਾ ਨਜ਼ਰੀਆ ਹੈ ਕਹਿਣ ਦਾ ਹਨਾ, ਤੇ ਆਪਾਂ ਉੱਦਾਂ ਕਹਿ ਸਕਦੇ ਹਾਂ।
ਨਜ਼ਰੀਆ ਹੈ।
ਆਹ ਮਸਲਾ ਹੈ ਜੀ ਮੈਨੂੰ ਐਂ ਲੱਗਦਾ।
ਅ- ਇੱਕ ਚੀਜ਼ ਹੋਰ ਤੁਸੀਂ ਕਹੀ ਵੀ ਉਹ ਖਾੜਕੂ ਹੈ ਹੀ ਨਹੀਂ ਸੀ, ਅਸਲ ਦੇ ਵਿੱਚ ਉਹ ਕੋਈ ਕਲਾਕਾਰਾਂ ਦਾ ਹੀ ਵਾਧਾ ਘਾਟਾ ਸੀ, ਇਹ ਤੁਹਾਡੀ ਵੀਡੀਓ ਦੇ ਵਿੱਚ ਹੀ ਸ਼ਾਇਦ।
ਹਾਂ ਨਹੀਂ, ਦੇਖੋ ਤੁਸੀਂ ਆਪ ਸੋਚੋ ਵੀ ਉਦੋਂ ਬਰਿੰਦਰ ਮਰਿਆ, ਬਰਿੰਦਰ ਲਈ ਵੀ ਕੀ ਕਿਹਨੂੰ ਕਿਹਨੂੰ ਪ੍ਰੋਬਲਮ ਸੀ?
ਹਾਂ। ਹੂੰ ਕਲਾਕਾਰਾਂ
ਕਲਾਕਾਰਾਂ ਨੂੰ ਸੀ। ਆਪਾਂ ਇਸ ਫਿਲਮ ਦੇ ਵਿੱਚ ਇਨਡਾਇਰੈਕਟਲੀ ਦਿਖਾ ਤਾ ਵੀ ਸਿੰਗਰ ਇਨਵੋਲਵ ਨੇ, ਨਾਂ ਨਹੀਂ ਲਿਆ, ਕਲੀਅਰ ਤੋਂ ਕਿਸੇ ਨੇ ਵੀ ਕੀਤਾ ਨਹੀਂ, ਪਰ ਐਡੀ ਵੱਡੀ ਪ੍ਰਮੋਸ਼ਨ ਕਿਉਂ ਹੋਈ?
ਹੂੰ ਹੂੰ ਹੂੰ
ਔਰ ਸਭ ਤੋਂ ਵੱਡੀ ਗੱਲ ਜਿਹੜੀ ਮੈਨੂੰ ਲੱਗਦੀ ਆ, ਪੰਜਾਬੀ ਕਿਰਦਾਰ ਤੇ ਬਣੀ ਫਿਲਮ, ਪੰਜਾਬੀ 'ਚ ਡੱਬ ਨਹੀਂ, ਹਰ ਭਾਸ਼ਾ 'ਚ ਡੱਬ ਹੈ, ਤੁਹਾਨੂੰ ਪਤਾ ਹੀ ਹੋਣਾ ਇਹ, ਹਰ ਭਾਸ਼ਾ 'ਚ ਡੱਬ ਹੈ, ਪੰਜਾਬੀ 'ਚ ਨਹੀਂ ਹੈਗੀ।
ਹੂੰ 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 ਹਰ ਪਾਸੇ ਡੱਬ ਬਿਲਕੁਲ। ਹੂੰ ਹੂੰ ਆ ਕੁਝ ਪਰਿਵਾਰ ਦੇ ਜੀ ਵੀ ਉਹਨਾਂ ਦੇ ਨਾਲ ਹੀ ਤੁਰੇ ਫਿਰਦੇ, ਉਹਨਾਂ ਪਰਿਵਾਰ ਨੇ ਵੀ ਨਹੀਂ ਦੱਸਿਆ ਵੀ ਸਾਡੇ ਚਮਕੀਲੇ ਦੇ ਆ ਵੀ ਮੇਰਾ ਆਪਣਾ ਰਿਸ਼ਤੇਦਾਰ ਸੀ ਜਾਂ ਸਾਡਾ ਬਲੱਡ ਸੀਗਾ ਚਮਕੀਲੇ ਦੇ, ਆਹ ਚੀਜ਼ਾਂ ਤੁਸੀਂ ਦਿਖਾ ਰਹੇ ਹੋ, ਆਹ ਚੀਜ਼ਾਂ ਨਹੀਂ ਦਿਖਾ ਰਹੇ।
ਫਿਰ ਉਹ ਸਮਝ ਸਕਦੇ ਆਪਾਂ ਨਾ।
ਇੱਕ ਦਿਨ ਥੋੜੇ ਦਿਨ ਬੋਲ ਰਹੇ ਸੀਗੇ ਕਿ ਉਹਦੇ ਵਿੱਚ ਸਾਡੇ ਦਾਦੇ ਦਾ ਕਿਰਦਾਰ ਦਿਖਾਇਆ ਗਿਆ, ਉਹ ਸਾਡਾ ਦਾਦਾ ਇਦਾਂ ਦਾ ਨਹੀਂ ਸੀਗੇ।
ਹਾਂ ਨਹੀਂ ਸੀ ਉਹ
ਇਹ ਇਹ ਚੀਜ਼ਾਂ ਕਿਉਂ ਅ, ਵਿੱਚ ਕੱਟੀਆਂ? ਉਹਦਾ ਪਰਿਵਾਰ ਕਿਉਂ ਫਿਰ ਸਹਿਮਤੀ ਕਿਉਂ ਜਤਾਈ ਉਹਨੇ?
ਮਤਲਬ ਦੇਖੋ, ਉੜਤਾ ਪੰਜਾਬ ਆਈ, ਉਹ 'ਚ ਵੀ ਆਪਾਂ ਨਸ਼ਾ ਦਿਖਾਤਾ।
ਹਾਂ। ਬਿਲਕੁਲ।
ਹੁਣ ਇਹਦੇ ਵਿੱਚ ਆਪਾਂ ਉਹਦਾ ਦਾਦਾ ਦਿਖਾਤਾ। ਦਾਦਾ ਦਾ ਵਿਚਾਰਾ ਕਹਿੰਦੇ ਸਾਊ ਬਹੁਤ ਸੀ ਬੰਦਾ ਉਹ, ਹਨਾ ਜੀ?
ਹਾਂ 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 ਬਿਲਕੁਲ ਬਿਲਕੁਲ।
ਆਪਾਂ ਤੁਸੀਂ ਤਾਂ ਇੱਧਰ ਰਹਿੰਦੇ ਹੋ, ਉਹ ਕਹਿੰਦੇ ਸਾਊ ਸੀ, ਉਹ ਨਹੀਂ ਕਦੀ ਇਹ ਕੀਤਾ ਨਹੀਂ, ਮੈਂ ਵੀ ਜਿੰਨਾ ਕੁ ਸੁਣਿਆ।
ਹੂੰ ਹੂੰ
ਉਸ ਤੋਂ ਬਾਅਦ ਪਤਾ ਨਹੀਂ ਇਹ ਟ੍ਰੇਨ ਥੱਲੇ ਦਾ ਦਾਦਾ ਆਇਆ ਸੀ, ਇਹਨਾਂ ਦਾ ਇਹਨਾਂ ਦਾ ਦਾਦਾ ਆਇਆ ਸੀ ਜਾਂ ਭਰਾ ਇੱਕ, ਉਹ ਟ੍ਰੇਨ ਥੱਲੇ ਵੀ ਇਦਾਂ ਆਏ ਸੀ, ਹਨਾ?
ਹੂੰ ਹੂੰ
ਤੇ ਉਹ ਚੀਜ਼ਾਂ ਨਹੀਂ ਹੈਗੀਆਂ। ਉਹਨਾਂ ਨੂੰ ਤਾਂ ਇੱਕ ਚੀਜ਼ ਦਿਖਾਉਣ ਦਾ ਉਹਨਾਂ ਜ਼ੋਰ ਲੱਗਾ ਪਿਆ ਸੀ ਵੀ ਉੜਤਾ ਪੰਜਾਬ 'ਚ ਕੀ ਦਿਖਾਇਆ, ਨਸ਼ੇ 'ਚ ਡੁੱਬੇ ਹੋਏ ਨੇ।
ਹੂੰ
ਜਿੰਨਾ ਆਪਾਂ ਨਸ਼ੇ ਨੂੰ ਪ੍ਰਮੋਟ ਕਰਦੇ ਉਹਨਾਂ ਹੈ ਕੀ?
ਹੂੰ
ਸ਼ਰਾਬ ਤਾਂ ਚਲੋ ਹੁਣ ਮੁੰਬਈ ਦੇ ਵਿੱਚ ਸਭ ਤੋਂ ਜ਼ਿਆਦਾ ਸ਼ਰਾਬ ਵਿਕਦੀ ਹੈ, ਆਪਾਂ ਉਹਨਾਂ ਦਾ ਜ਼ਿਕਰ ਨਹੀਂ ਕਰਦੇ, ਹਨਾ?
ਬਿਲਕੁਲ।
ਉਹ ਉਹ ਮਸਲਾ ਕਿਤੇ ਨਾ ਕਿਤੇ ਪੈਂਦਾ। ਐ ਨਹੀਂ ਕਿ ਅਸੀਂ ਕਹਿੰਦੇ ਵਿਰੋਧੀ ਆ, ਸਾਡੇ ਬੰਦੇ ਹੀ ਉਹਨਾਂ ਨੂੰ ਸ਼ਹਿ ਦਿੰਦੇ ਇਹਨਾਂ ਚੀਜ਼ਾਂ ਲਈ।
ਹੂੰ ਜੀ। ਇੱਕ ਚੀਜ਼ ਭਾਜੀ ਮੈਂ ਹੋਰ ਜਾਣਨੀ ਚਾਹੁੰਦਾ ਕਿ ਮੈਂ ਕਈ ਵਾਰੀ ਮੈਂ ਸਵਾਲ ਕਰਦਾ ਹੁੰਦਾ ਜਿਹੜੇ ਪ- ਫਿਲਮਾਂ ਵਾਲੇ ਬੰਦੇ ਨੇ ਖਾਸ ਕਰਕੇ, ਵੀ ਫਿਲਮਾਂ ਦੇ ਵਿੱਚ ਨਾ ਜ਼ਿਆਦਾਤਰ ਦਸਤਾਰਧਾਰੀ ਬੰਦੇ ਨੂੰ ਕਾਰਟੂਨ ਜਿਹਾ ਦਿਖਾਇਆ ਜਾਂਦਾ ਵੀ ਹਾਸੀ ਮਜ਼ਾਕ ਜੇ ਵਾਲਾ, ਹਨਾ?
ਹਾਂਜੀ ਹਾਂਜੀ
ਪਰ ਇਹ ਸਾਡੇ ਕਰਤਾਰ ਨਹੀਂ, ਸਾਡੇ ਕਰਤਾਰ ਤਾਂ ਹਰੀ ਸਿੰਘ ਨਲੂਏ ਵਾਲੇ ਸੀਗੇ, ਸਾਡੇ ਕਿਰਦਾਰ ਤਾਂ ਅ, ਜਨਰਲ ਸੁਬੇਗ ਸਿੰਘ ਵਾਲੇ ਸੀਗੇ, ਪਰ ਸਾਨੂੰ ਉਹਦੇ ਵਿੱਚ ਇੱਕ ਹਾਸੀ ਮਜ਼ਾਕ।
ਹਾਂਜੀ ਜੀ।
ਹੁਣ ਤੁਸੀਂ ਅ, ਦਸਤਾਰਧਾਰੀ ਬੰਦੇ ਗਿਣ ਲਓ ਆਪਣਾ, ਜੇ ਜੇ ਭੱਲਾ ਸਾਹਿਬ ਦੀ ਮੈਂ ਗੱਲ ਕਰ ਲਵਾਂ, ਉਹ ਗਾਲ ਗਾਲ ਤੋਂ ਬਿਨਾਂ ਗੱਲ ਹੀ ਨਹੀਂ ਕਰਦੇ, ਹਨਾ?
ਹੂੰ ਗੱਲ ਨਹੀਂ ਕਰ।
ਤੁਸੀਂ ਦੇਖਦੇ ਹੋਗੇ।
ਹਾਂਜੀ ਹਾਂਜੀ ਹਾਂਜੀ
ਤੇ ਇਹ ਚੀਜ਼ਾਂ ਕਿਤੇ ਨਾ ਕਿਤੇ ਇਫੈਕਟ ਕਰਦੀਆਂ ਨੇ, ਸਾਡੇ ਪੰਜਾਬ ਦੀ ਛਵੀ ਖਰਾਬ ਕਰ ਰਹੀਆਂ ਨੇ।
ਕਰਦੀਆਂ ਕਰਦੀਆਂ। ਮੈਂ ਪੋਸਟ ਪਾਈ ਸੀ ਇੱਕ ਵਾਰ ਉਹਨਾਂ ਦੇ ਖਿਲਾਫ ਦੋ ਹਜ਼ਾਰ ਸੋਲਾਂ 'ਚ, ਉਹਨਾਂ ਨੇ ਕੋਈ ਗੱਲ ਕਹੀ ਸੀ, ਮੈਂ ਕੋਈ ਉਹਨਾਂ ਦਾ ਦੋਖੀ ਨਹੀਂ ਹੈ, ਪਰ ਉਹ ਸਿਆਣੇ ਬਿਆਣੇ ਆ।
ਜੀ ਜੀ। ਹੂੰ
ਜਦੋਂ ਆਪਾਂ ਕੋਈ ਇਦਾਂ ਦੀ ਗਲਤੀ ਇਸ ਸਾਈਡ ਕਰਦੇ ਆ ਤੇ ਇਹਦਾ ਮਸਲਾ ਮੁੰਬਈ 'ਚ ਉੱਠਦਾ ਜਾਂ ਦਿੱਲੀ 'ਚ ਉੱਠਦਾ।
ਹੂੰ ਬਿਲਕੁਲ ਬਿਲਕੁਲ।
ਇੱਕ ਦੋ ਕੁੜੀਆਂ ਆ, ਸ਼ਾਇਦ ਤੁਹਾਨੂੰ ਇਹ ਗੱਲ ਬੁਰੀ ਵੀ ਲੱਗੇ, ਸ਼ਾਇਦ ਤੁਸੀਂ ਕੱਟ ਦੋ, ਮੈਨੂੰ ਨਹੀਂ ਪਤਾ।
ਹਾਂ ਜੀ, ਜ਼ਰੂਰ ਜੀ ਜੀ।
ਇੱਕ ਦੋ ਕੁੜੀਆਂ ਜਿਹੜੀਆਂ ਕਿ ਚੈਨਲਾਂ ਤੇ ਬਹੁਤ ਗੰਦ ਪਾਉਂਦੀਆਂ ਪੰਜਾਬੀ ਬੋਲ ਕੇ, ਮੁੰਬਈ 'ਚ, ਦਿੱਲੀ 'ਚ ਜਾਂ ਗੁਜਰਾਤ 'ਚ ਜਾਂ ਹਿਮਾਚਲ 'ਚ, ਉਹਨੂੰ ਇਹ ਨਹੀਂ ਕਿਹਾ ਜਾਂਦਾ ਵੀ ਕਿਹਨਾਂ ਦੀ ਕੁੜੀ ਆ ਉਹ, ਉਹ ਪੰਜਾਬੀ ਬੋਲਦੀਆਂ ਤੇ ਪੰਜਾਬੀ ਕਿਹਾ ਜਾਂਦਾ।
ਹੂੰ ਬਿਲਕੁਲ। ਹੂੰ ਹਾਂ
ਉਹਦਾ ਕਿੰਨਾ ਉਹਦਾ ਨੁਕਸਾਨ ਹੁੰਦਾ ਸਾਨੂੰ।
ਹੂੰ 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 ਬਿਲਕੁਲ ਬਿਲਕੁਲ।
ਕੁੜੀਆਂ ਬਹੁਤ ਨੇ, ਤੁਸੀਂ ਦੇਖੀਆਂ ਹੋਣੀਆਂ ਸ਼ਾਇਦ, ਮੈਂ ਨਾਂ ਕੀ ਲਵਾਂ ਕਿਸੇ ਇੱਕ ਦਾ, ਬਹੁਤ ਨੇ, ਉਹ ਹੈ ਨਹੀਂ ਪੰਜਾਬੀ ਅਸਲ 'ਚ।
ਬਹੁਤ ਗਲਤ ਬੋਲਦੀਆਂ ਨੇ। ਹਾਂਜੀ। ਹੂੰ
ਉਹ ਉਹ ਚੀਜ਼ ਖੇਡੀ ਜਾਂਦੀ ਹੈ ਜੀ। ਹੁਣ ਜਿੰਨੇ ਕਿਰਦਾਰ ਨੇ, ਹੁਣ ਦਲਜੀਤ ਜਦੋਂ ਪ੍ਰਮੋਸ਼ਨ ਲਈ ਗਿਆ ਕਪਿਲ ਸ਼ਰਮਾ ਦੇ ਸ਼ੋਅ 'ਚ, ਕੋਈ ਉਹਨਾਂ ਦੇ ਨਾਂ ਲੈ ਕੇ ਆਪਾਂ ਕੋਈ ਵਾਹਵਾ ਨਹੀਂ ਖੱਟਦੇ, ਪਰ ਜੋ ਉਹਨਾਂ ਨੇ ਕੀਤਾ ਆਪਾਂ ਉਹੀ ਕਹਿੰਦੇ ਆ।
ਹੂੰ
ਜੇ ਉਹਨਾਂ ਨੇ ਨਹੀਂ ਕੀਤਾ ਤਾਂ ਆਪਾਂ ਕਰੀਏ ਤਾਂ ਵਾਹਵਾ ਖੱਟਦੇ ਹੋਏ ਨਾ।
ਹੂੰ ਹੂੰ
ਉਦੋਂ ਕਹਿੰਦਾ ਵੀ ਪੰਜਾਬੀਆਂ ਨੇ ਭੰਗੜਾ ਪਾ ਪਾ ਅੱਖਾਂ ਜਿੱਦਾਂ ਅੰਨੇ ਅੰਨੇ ਕਰਤੇ ਇੱਕ ਕਿਰਦਾਰ। ਉੱਥੇ ਦਲਜੀਤ ਸੁਣਦਾ ਹੀ ਸੀ, ਦਲਜੀਤ ਰੋਕ ਸਕਦਾ।
ਹੂੰ
ਹੁਣ ਮੇਰੇ ਨਾਲ ਕਈ ਵਾਰ ਕਿਰਦਾਰ ਕੋਈ ਮੈਂ ਕਰਦਾ, ਮੈਨੂੰ ਲੱਗਦਾ ਕਿ ਪੰਜਾਬੀਆਂ ਦਾ, ਮੈਂ ਕਹਿ ਦਿੰਦਾ ਪਿਆ ਆਇਆ ਨਹੀਂ, ਹਨਾ?
ਹੂੰ
ਸਿਕੰਦਰ, ਗਨ ਐਂਡ ਗੋਲ ਜਿੰਨਾ ਹੁਣ ਮੈਂ ਕੀਤੀਆਂ ਉਦੋਂ, ਪਰ ਇਹ ਸਾਰੇ ਇੱਕ ਹੋ ਜਾਂਦੇ ਜੀ, ਜਿੰਨੇ ਸਿੰਗਰ ਐਕਟਰ ਨੇ।
ਹੂੰ ਹੂੰ
ਇਹ ਜਿਹੜਾ ਬੰਦਾ ਸਹੀ ਗੱਲ ਕਰਨ ਵਾਲਾ ਨਾ, ਉਹਦੇ ਤਾਂ ਇੰਨਾ ਖਿਲਾਫ ਹੋ ਜਾਂਦੇ ਤੁਸੀਂ ਸੋਚ ਨਹੀਂ ਸਕਦੇ।
ਹੂੰ ਹੂੰ ਇਸ ਚੀਜ਼ ਦਾ ਬਹੁਤ ਜ਼ਿਆਦਾ ਵੱਡਾ ਅਸਰ ਪੈ ਰਿਹਾ ਵੀ ਸਾਡੇ ਜਿਹੜੇ ਨੌਜਵਾਨ ਮੁੰਡੇ ਆ ਨਾ, ਉਹ ਐਕਟਰਾਂ ਨੂੰ ਦੇਖ ਕੇ ਤਾਂ ਦਸਤਾਰ ਸਜਾ ਲੈਂਦੇ ਆ, ਕਲਾਕਾਰਾਂ ਨੂੰ ਦੇਖ ਕੇ ਦਸਤਾਰ ਸਜਾ ਲੈਂਦੇ ਆ, ਪਰ ਜਿਹੜੇ ਸਾਡੇ ਕਿਰਦਾਰ ਆ ਉਹਨਾਂ ਨੂੰ ਕਿਤੇ ਨਾ ਕਿਤੇ ਭੁੱਲਦੇ ਜਾ ਰਹੇ।
ਬਾਬਾ ਜੀ, ਉਹਨਾਂ ਨੂੰ ਭੁੱਲਣਾ ਹੀ ਆ। ਤੁਸੀਂ ਅੱਜ ਤੋਂ ਕਈ ਸਾਲ ਪਹਿਲਾਂ ਲਾਓ, ਜਦੋਂ ਤੁਸੀਂ ਸ਼ਾਮ ਨੂੰ ਲੰਮੇ ਪੈਂਦੇ ਸੀ ਸੌਣ ਲਈ, ਤੁਹਾਡੀ ਦਾਦੀ ਜਾਂ ਤੁਹਾਡੀ ਨਾਨੀ ਤੁਹਾਨੂੰ ਸੂਰਮਿਆਂ ਦੀਆਂ ਗੱਲਾਂ ਕਰਦੀ ਸੀ, ਤੁਹਾਡੇ ਤੇ ਅਸਰ ਪੈਂਦਾ ਸੀ।
ਹੂੰ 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 ਬਿਲਕੁਲ ਕਰਦੀ ਸੀ। ਹੂੰ
ਅੱਜ ਹੁਣ ਮੋਬਾਈਲ ਚੱਕ ਕੇ ਆਪਾਂ ਜੋ ਦੇਖਦੇ ਉਹ ਅਸਰ ਤਾਂ ਪੈਣਾ ਹੀ ਆ ਜੀ, ਹਨਾ?
ਅਸਰ ਤੇ ਪੈਣਾ, ਬਿਲਕੁਲ ਬਿਲਕੁਲ।
ਤੇ ਉਹ ਉਹ ਚੀਜ਼ਾਂ ਅਸਰ ਕਰਦੀਆਂ ਕਿਤੇ ਨਾ ਕਿਤੇ।
ਹੂੰ
ਇਹ ਕਹਿਣ ਦੀਆਂ ਗੱਲਾਂ ਸਿੰਗਰਾਂ ਦੀਆਂ, ਉਹਨਾਂ ਨੇ ਆਪਣੇ ਕੰਮ ਚਲਾਉਣੇ ਆ ਜਾਂ ਕਿੱਦਾਂ, ਉਹ ਕਹਿ ਦਿੰਦੇ ਨਹੀਂ ਅਸਰ ਨਹੀਂ ਹੁੰਦਾ, ਅਸਰ ਹੁੰਦਾ ਜੀ।
ਅੱਛਾ, ਇੱਕ ਅਖੀਰ ਦੇ ਵਿੱਚ ਨਾ ਆਪਾਂ ਗੱਲ ਵਿਰਾਮ ਦਿੰਦੇ ਹੋਏ ਨਾ ਇੱਕ ਥੋੜ੍ਹੀ ਜਿਹੀ ਜਾਣਕਾਰੀ ਹੋਰ ਲੈ ਲਈਏ ਵੀ ਕਈ ਵਾਰੀ ਨਾ ਬੰਦਾ ਹੁੰਦਾ ਵੀ ਯਾਰ ਦੂਜੇ ਬੰਦੇ ਤੋਂ ਮੱਚਦਾ, ਕਿਤੇ ਉਹ ਇਦਾਂ ਦਾ ਤਾਂ ਨਹੀਂ ਕੋਈ ਵੀ ਅ, ਤੁਹਾਡੇ 'ਚ ਤਾਂ ਨਹੀਂ ਕੋਈ ਇਦਾਂ ਏਜੰਸੀ ਨਹੀਂ ਹੈਗੀ ਵੀ ਮੈਂ ਉਹ ਉਹ ਜਿਹੜੇ ਬੰਦਿਆਂ ਨੇ ਕੰਮ ਕੀਤਾ ਕਿਤੇ ਮੈਨੂੰ ਕੰਮ ਮਿਲਦਾ ਜਾਂ ਮੈਂ ਡਾਇਰੈਕਟ ਐਜ਼ ਏ ਡਾਇਰੈਕਟਰ ਕੰਮ ਕਰਦਾ ਜਾਂ ਡਾਇਰੈਕਟਰ ਦੇ ਵਿਰੁੱਧ ਤੁਸੀਂ ਬੋਲ ਰਹੇ ਹੋ, ਹੈਨਾ? ਤੇ ਕੀ ਇਦਾਂ ਦਾ ਕੁਝ ਹੁੰਦਾ ਡਾਇਰੈਕਟਰਾਂ ਦੇ ਆਪਸ ਵਿੱਚ ਚੁੱਭਦੀ ਤੇ ਹੁੰਦੀ ਹੈ ਥੋੜ੍ਹੀ ਥੋੜ੍ਹੀ?
ਹਾਂ ਹਾਂ, ਇਹ ਨਹੀਂ, ਕੁੱਤਾ ਕੁੱਤੇ ਦਾ ਬੈਰੀ, ਇਹ ਸਾਫ਼ ਹੈ ਜੀ, ਇਹ ਹੁੰਦਾ, ਪਰ ਇਦਾਂ ਨਹੀਂ ਸੀ। ਹੁਣ ਤੁਹਾਨੂੰ ਇਹ ਗੱਲ ਦਾ ਸਬੂਤ ਹੀ ਦੇ ਦਿੰਨਾ।
ਜੀ।
ਮੈਂ ਬਾਰ-ਬਾਰ ਆਪਣੇ ਚੈਨਲ ਦੀ ਗੱਲ ਕੀਤੀ। ਮੈਂ ਹੁਣ ਇੱਕ ਫਿਲਮ ਆ ਰਹੀ ਸਤਾਰਾਂ ਮਈ ਨੂੰ, ਜੇ ਜੱਟ ਵਿਗੜ ਗਿਆ।
ਜੀ।
ਉਹ ਬੰਦਾ ਐਡੀਆਂ ਸਿਆਣੀਆਂ ਗੱਲਾਂ ਕਰਦਾ, ਉਹਦਾ ਨਾਂ ਜੈ ਰੰਧਾਵਾ ਆ, ਬਹੁਤ ਸਿਆਣੀਆਂ ਬਹੁਤ ਗੱਲਾਂ ਕਰਦਾ। ਤੁਸੀਂ ਕਦੀ ਵੀ ਨੋਟ ਕਰਿਓ, ਉਹਦੇ ਲਈ ਮੈਂ ਵੀਡੀਓ ਪਾਈ ਆ। ਜਦੋਂ ਫਿਲਮ ਬਣੀ ਆ ਆਹ ਸ਼ੂਟਰ, ਇਹਦਾ ਨਾਂ ਰੱਖਿਆ ਸੀ ਮੈਂ ਸੁੱਖਾ ਸੂਬੇਦਾਰ।
ਸੁੱਖਾ ਸੂਬੇਦਾਰ।
ਇਹ ਮੁੰਡੇ ਨੇ ਮੇਰੇ ਤੋਂ ਸਟੋਰੀ ਸੁਣੀ ਆ, ਇੱਕ ਗੀਤ ਰਿਕਾਰਡ ਵਾਲੇ ਆ, ਪਤਾ ਨਹੀਂ ਕਿ ਇਹਨਾਂ ਦੇ ਜਿਹੜੇ ਪ੍ਰੋਡਿਊਸਰ ਸੀ ਉਸ ਫਿਲਮ ਦੇ, ਮੈਨੂੰ ਨਾਂ ਭੁੱਲ ਗਿਆ ਕਿਉਂਕਿ ਪੰਜਾਬ ਨਾਲ ਮੇਰਾ ਵਾਸਤਾ ਘੱਟ ਰਹਿੰਦਾ, ਤੇ ਉਹ ਪ੍ਰੋਡਿਊਸਰ ਸੀਗੇ ਜੀ। ਉਹਨਾਂ ਨੇ ਕੀ ਕੀਤਾ, ਉਹ ਸਾਰਾ ਕੁਝ ਚੋਰੀ ਕਰਕੇ ਮੇਰੇ ਤੋਂ ਨਾਂ ਪੁੱਛਿਆ ਕੀ ਰਜਿਸਟਰਡ ਆ, ਉਹਨੇ ਦੂਜੇ ਰਜਿਸਟਰਡ ਕਰਵਾ ਕੇ ਚੋਰੀ ਕਰਕੇ ਕੱਢਤੀ। ਪਰ ਉਹ ਸਿਆਣੀਆਂ ਕਿੱਡੀਆਂ ਗੱਲਾਂ ਕਰਦਾ। ਇਹ ਸਾਡੀ ਆਦਤ ਬਣ ਚੁੱਕੀ ਆ ਕਿ ਜਿਹੜਾ ਅਮੀਰ ਹੈ, ਪੈਸੇ ਵਾਲਾ ਐਕਟਰ ਹੈ, ਸਿੰਗਰ ਹੈ, ਉਹ ਜੋ ਭਾਵੇਂ ਝੂਠ ਵੀ ਬੋਲਦਾ ਸਾਨੂੰ ਪਤਾ ਹੈ, ਉਹ ਕਹਿੰਦਾ ਭਈ ਸਾਬਣ ਆ ਵਰਤੋਂ ਫਲਾਨਾ, ਅਸੀਂ ਉਹਦਾ ਯਕੀਨ ਕਰਦੇ। ਜਿਹੜਾ ਸੱਚ ਬੋਲਦਾ ਉਹਨੂੰ ਝੂਠਾ ਸਮਝਦੇ। ਜੇ ਉਹ ਮਰ ਜਵੇ, ਮਰਨ ਤੋਂ ਬਾਅਦ ਆਪਾਂ ਉਹਨੂੰ ਸੱਚਾ ਕਹਿ ਦਿੰਦੇ। ਸ਼ਿਵ ਨੂੰ ਜੀਂਦੇ ਜੀ ਸ਼ਰਾਬੀ, ਮਰਨ ਤੋਂ ਬਾਅਦ ਗੀਤਕਾਰਾਂ ਦਾ ਸਰਤਾਜ।
ਗੀਤਕਾਰਾਂ ਦਾ ਸਰਤਾਜ, ਬਿਲਕੁਲ ਬਿਲਕੁਲ।
ਹਨਾ? ਉਹਦੇ ਤੇ ਮੈਂ ਇੱਕ ਸ਼ੇਰ ਲਿਖਿਆ ਸੀ, ਸ਼ੇਰ ਸੁਣਾ ਸਕਦਾ?
ਜ਼ਰੂਰ ਜ਼ਰੂਰ ਸਰ।
ਕਹਿੰਦਾ ਵੀ ਕੁਝ ਖਾਸ ਫਰਕ ਨਹੀਂ ਤੇਰੇ ਤੇ ਲੋਕਾਂ ਵਿੱਚ, ਤੂੰ ਧੋਖੇਬਾਜ਼ ਕਹਿੰਦੀ ਏ, ਉਹ ਦਗੇਬਾਜ਼ ਕਹਿੰਦੇ ਨੇ।
ਹਾਂ।
ਕੁਝ ਲੋਕ ਸ਼ਰਾਬੀ ਦਾ ਖਿਤਾਬ ਦੇ ਕੇ ਚਲੇ ਜਾਂਦੇ ਨੇ ਮੈਨੂੰ, ਕਈ ਲੋਕ ਮੈਨੂੰ ਨਸ਼ੇਬਾਜ਼ ਕਹਿੰਦੇ ਨੇ, ਕਈ ਕਹਿੰਦੇ ਨੇ ਮੇਰੇ ਸਾਹਮਣੇ ਮੈਨੂੰ ਮਾੜਾ, ਕਈ ਚਲੇ ਜਾਣ ਤੋਂ ਬਾਅਦ ਕਹਿੰਦੇ ਨੇ ਇਹਨਾਂ ਨੇ ਸ਼ਿਵ ਦੀ ਸਾਰ ਨਹੀਂ ਪੁੱਛੀ, ਮਰਨ ਤੋਂ ਬਾਅਦ ਗੀਤਕਾਰਾਂ ਦਾ ਸਰਤਾਜ ਕਹਿੰਦੇ ਨੇ। ਉਹ ਮਰ ਜਾਵਾਂਗਾ ਮੈਂ ਵੀ, ਯਾਦ ਕਰੇਂਗੀ ਤੂੰ ਵੀ, ਮੈਂ ਨਹੀਂ ਤੇਰੇ ਦੇਸ਼ ਦੇ ਰਿਵਾਜ ਕਹਿੰਦੇ ਨੇ। ਇਹ ਰਿਵਾਜ ਹੈ ਜੀ ਇੱਥੇ।
ਕਿਆ ਬਾਤ ਹੈ।
ਹਨਾ ਜੀ।
ਇੱਕ ਮੈਸੇਜ ਉਹਨਾਂ ਲੋਕਾਂ ਨੂੰ ਵੀ ਚੰਗਾ ਬਣਾਓ ਯਾਰ, ਚੰਗਾ ਪਰੋਸੋ, ਜੋ ਸਾਡੇ ਪੰਜਾਬ ਦੇ ਜਿਹੜੇ ਹਾਲਾਤ ਨੇ ਉਹਨਾਂ ਨੂੰ ਸੱਚ ਸਹੀ ਤਰੀਕੇ ਨਾਲ ਦਿਖਾਓ ਯਾਰ।
ਹਾਂ, ਉਹ ਦੇਖੋ ਜੀ, ਅਸੀਂ ਤਾਂ ਇਹਨਾਂ ਨੂੰ ਬੇਨਤੀ ਕਰ ਸਕਦੇ ਹਾਂ, ਪਰ ਅੱਜ ਜਿਹੜੀ ਦੌੜ ਹੈ ਪੈਸੇ ਦੀ ਹੈ, ਉਹਨਾਂ ਨੇ ਇਹ ਚੀਜ਼ ਨੂੰ ਸਮਝਣਾ ਨਹੀਂ।
ਸਮਝਣਾ ਨਹੀਂ।
ਤੁਸੀਂ ਅੱਜ ਤੋਂ ਕਈ ਚਿਰ ਪਹਿਲਾਂ ਦੇਖੋ, ਲੋਕ ਬਾਬਾ ਨਾਨਕ ਤੇ ਫਿਲਮ ਆਈ, ਉੱਚਾ ਦਰ ਬਾਬੇ ਨਾਨਕ, ਕਿੰਨੀਆਂ ਕਿੰਨੀਆਂ ਚੱਲੀਆਂ, ਹਨਾ।
ਜ਼ਬਰਦਸਤ।
ਇੱਕ ਦੌਰ ਚੱਲਿਆ ਸਾਹਿਬਜ਼ਾਦਿਆਂ ਦਾ ਫਿਲਮ ਬਣੀ, ਹਨਾ। ਉਸ ਤੋਂ ਬਾਅਦ ਉਹ ਸਿਰਫ ਕਮਾਈ ਤੱਕ ਸੀਮਿਤ ਰੱਖੀ ਉਹਨਾਂ ਨੇ, ਹੋਰ ਕੀ ਕੀਤਾ ਕਿਸੇ ਲਈ? ਨਹੀਂ ਕੀਤਾ। ਆਪਾਂ ਜਦੋਂ ਤੱਕ ਪਬਲਿਕ ਨਹੀਂ ਚਾਹੁੰਦੀ ਜੀ, ਪਬਲਿਕ ਉਹ ਚੀਜ਼ ਨਹੀਂ ਕਰਦੀ, ਨਹੀਂ ਹੋਣਾ ਹੈ। ਵੋਟਾਂ 'ਚ ਵੀ ਲੈ ਲਓ, ਵੋਟਾਂ ਆ ਹੁਣ ਵੋਟਾਂ ਪੈਂਦੀਆਂ, ਮਿਨਿਸਟਰ ਆਪਾਂ ਨੂੰ ਵੋਟਾਂ ਪਾਉਣ ਲਈ ਕਹਿੰਦਾ ਹੱਥ ਜੋੜ ਕੇ ਆਉਂਦਾ।
ਬਿਲਕੁਲ।
ਗਲਤੀ ਕਿਤੇ ਨਾ ਕਿਤੇ ਪਬਲਿਕ ਦੀ ਹੈ, ਉਹ ਹੱਥ ਜੋੜ ਕੇ ਆਉਂਦਾ ਵੀ ਸਾਨੂੰ ਵੋਟਾਂ ਪਾ ਦਿਓ, ਅਸੀਂ ਵੋਟਾਂ ਪਾ ਦਿੰਦੇ। ਜਿੱਦਣ ਉਹ ਜਿੱਤ ਜਾਂਦਾ, ਅਸੀਂ ਆਪ ਹੀ ਜਾ ਕੇ ਹੱਥ ਜੋੜ ਕੇ ਖੜ ਜਾਂਦੇ ਆ, ਉਹਨਾਂ ਫੋਟੋ ਖਿਚਾ ਕੇ ਮੁੜੇ ਉਹਨੇ, ਆਪਣੇ ਮਸਲੇ ਦੀ ਗੱਲ ਨਹੀਂ ਕਰਦੇ। ਉਹ ਤਾਂ ਨਹੀਂ ਸਾਨੂੰ ਕਹਿੰਦਾ, ਉੱਦਾਂ ਅਸੀਂ ਕਹਿੰਦੇ ਉਹ ਪਬਲਿਕ ਸਰਵੈਂਟ ਹੈ।
ਅਸੀਂ ਉਹਨੂੰ ਆਪਣਾ ਬੌਸ ਮੰਨ ਲੈਂਦੇ।
ਜੀ।
ਕਮੀਆਂ ਸਾਡੇ 'ਚ ਹੀ ਕਿਤੇ ਨਾ ਕਿਤੇ ਜੀ, ਉਹ ਉਹ ਆਪਾਂ ਨੂੰ ਸਮਝਣਾ ਪੈਣਾ।
ਬਿਲਕੁਲ ਬਿਲਕੁਲ। ਚੰਗਾ ਦੇਖੋ ਤੇ ਆਪੇ ਚੰਗਾ ਪਰੋਸੂ ਅਗਲਾ।
ਆਪ ਹਾਂਜੀ, ਤੁਸੀਂ ਨਕਾਰੋ ਤਾਂ ਸਹੀ, ਪਰ ਉਹਨਾਂ ਦੇ ਵੀ ਬੜੇ ਸਿਸਟਮ ਰੱਖੇ ਹੋਏ ਨੇ ਐਕਟਰਾਂ ਸਿੰਗਰਾਂ ਦੇ।
ਹੂੰ
ਆਪਾਂ ਜਦੋਂ ਚੰਗਾ ਦੇਖਦੇ ਹਾਂ, ਉਹ ਬੇਕਾਰ ਜਿਹੜੀ ਨਹੀਂ ਵੀ ਚੱਲੀ ਉਹਨੂੰ ਉਦਾਂ ਹੀ ਕਹੀ ਜਾਂਦੇ ਦੋ ਸੌ ਕਰੋੜ ਕਮਾ ਲਿਆ, ਤਿੰਨ ਸੌ ਕਰੋੜ, ਹੋਰ ਪ੍ਰੋਡਿਊਸਰ ਭੱਜ ਜਾਂਦੇ।
ਹੂੰ ਅੱਛਾ, ਇਦਾਂ ਵੀ ਹੁੰਦਾ ਹੈ
ਹਾਂਜੀ, ਮੈਂ ਕਈ ਵੀਡੀਓ ਪਾਏ ਨੇ ਤੇ ਮੇਰੇ ਤੇ ਆਬਜੈਕਸ਼ਨ ਵੀ ਹੋਇਆ ਵੀ ਤੂੰ ਅੰਦਰੋਂ ਥੀਏਟਰ ਦੀ ਵੀਡੀਓ ਜਿਹੜੀ ਲੈ ਕੇ ਆਉਣਾ, ਉਹ ਦਿਖਾਉਂਦਾ ਹੀ ਇੰਨਾ ਰਸ਼ ਰਸ਼ ਅੰਦਰ ਹੁੰਦਾ ਹੀ ਨਹੀਂ।
ਜੀ। ਹੂੰ
ਮੈਂ ਪਹਿਲਾਂ ਰਿਵਿਊ ਦਿੰਦਾ ਹੁੰਦਾ ਸੀ।
ਹੂੰ ਹੂੰ ਮਤਲਬ ਚੱਕਾ ਚੌਂ ਦੀ ਦੁਨੀਆ ਦੇ ਵਿੱਚ ਵੀ ਝੂਠ ਤੂਫਾਨ ਚੱਲਦਾ ਹੀ ਹੈ, ਇਹਦੇ 'ਚ ਹੀ ਚੱਲਦਾ ਹੈ।
ਇਹਦੇ 'ਚ ਹੀ ਚੱਲਦਾ, ਇਹਦੇ 'ਚ ਹੀ ਚੱਲਦਾ। ਜੇ ਉਧਰ ਤੁਸੀਂ ਕਹੋ ਨਹੀਂ ਚੱਲਣਾ, ਇਹ 'ਚ ਜ਼ਿਆਦਾ ਚੱਲਦਾ।
ਵਾਹ ਜੀ।
ਪਰ ਮੇਰਾ ਜਿੱਦਾਂ ਹੁਣ ਮੈਂ ਤੁਹਾਨੂੰ ਲਾਸਟ ਫਿਰ ਮੈਂ ਕਹਿ ਦਿੰਦਾ ਕਿ ਮੇਰਾ ਇਦਾਂ ਨਹੀਂ ਸੀਗਾ ਜੀ।
ਹੂੰ
ਮੇਰੇ ਮਨ 'ਚ ਸੀ, ਮੈਂ ਜਿੰਨੇ ਸਰਕਲ ਦੇ ਜਿੰਨੇ ਸਟਾਰ ਨੇ ਸਭ ਮੈਨੂੰ ਜਾਣਦੇ ਹੀ ਆ ਜੀ।
ਜੀ।
ਮੈਂ ਇਹਨਾਂ ਨੂੰ ਕਿਤੇ ਨਾ ਕਿਤੇ ਕਹਿੰਦਾ ਹੁੰਦਾ, ਯਾਰ ਨਹੀਂ ਐ ਨਹੀਂ ਐ ਕਰੀਏ, ਆਪਾਂ ਸਹੀ ਚੱਲੀਏ, ਪਰ ਉਹ ਸੁਣੀ ਨਹੀਂ।
ਹੂੰ ਹੂੰ
ਜਿਹੜੇ ਮੇਰੇ ਅੰਡਰ ਵੀ ਸੀ, ਜਿਨ੍ਹਾਂ ਦੀ ਉਂਗਲੀ ਫੜ ਕੇ ਮੈਂ ਗਾਂਹ ਲਿਆਇਆ, ਉਹਨਾਂ ਨੇ ਵੀ ਉਹ ਛਤਰ ਛਾਇਆ ਥੱਲੇ ਚਲ ਗਏ ਔਰ ਮੈਨੂੰ ਇਗਨੋਰ ਕਰਤਾ, ਮੇਰੀ ਬਦਨਾਮੀ ਕਰਨ ਲੱਗ ਪਏ।
ਹੂੰ ਹੂੰ
ਭਈ ਇਹ ਹਾਂ ਠੀਕ ਹੈ, ਮੈਂ ਪੀਂਦਾ ਸੀ, ਆਪਣੀ ਪੀਂਦਾ ਸੀ, ਕਿਸੇ ਤੋਂ ਨਹੀਂ ਪੈਗ ਲਾਏ ਮੈਂ।
ਹੂੰ
ਆ ਤੁਹਾਡੇ ਇਲਾਕੇ 'ਚ ਹੀ ਇੱਕ ਬੰਦਾ ਹਰਭਜਨ, ਇਹ ਉਹਦੇ ਤੋਂ ਜ਼ਰੂਰ ਮੈਂ ਇੱਕ ਦੋ ਵਾਰ ਪੀਤੀ ਆ।
ਹੂੰ
ਇੱਕ ਦੋ ਬੰਦੇ ਹੋਰ ਆ, ਸੁਰਮੀਤ ਮਾਵੀ ਹੁੰਦਾ ਸੀ, ਆਪਣੀ ਪੀਤੀ ਨਾ ਮੈਂ ਕਦੀ, ਤੇ ਮੈਂ ਪੀ ਕੇ ਆਪਣਾ ਹੀ ਨੁਕਸਾਨ ਕੀਤਾ।
ਜੀ। ਆਪਣੀ ਪੀਤੀ। ਉਹ ਗਾਲਬ ਨੇ ਕਿਹਾ ਸੀ ਨਾ, ਕੋਈ ਆਪਣੇ ਪੈਸੇ ਨਾਲ ਜੂਆ ਖੇਡੇ ਤਾਂ ਵੀ ਬਦਨਾਮ।
ਹਾਂ, ਉਹ ਮਤਲਬ ਨਹੀਂ, ਆਪਾਂ ਉਹ ਉਹ ਚੀਜ਼ ਨੂੰ ਉੱਪਰ ਰੱਖ ਲੈਨੇ ਜੀ, ਭਈ ਇਸ ਚੀਜ਼ ਤੋਂ ਬਦਨਾਮ ਹੁੰਦਾ ਇਹਨੂੰ ਕਰ ਦੋ।
ਜੀ।
ਨਹੀਂ ਤਾਂ ਜੇ ਆਪਾਂ ਇਹ ਨਾ ਕਰਦੇ ਹੁੰਦੇ ਤਾਂ ਸ਼ਿਵ ਦੀ ਇੰਟਰਵਿਊ ਇੰਗਲੈਂਡ 'ਚ ਨਾ ਹੁੰਦੀ, ਇੱਥੇ ਵੀ ਹੁੰਦੀ।
ਬਿਲਕੁਲ ਸਹੀ, ਸਹੀ ਹੈ।
ਆਪਾਂ ਸਿਰਫ ਇੱਕ ਚੱਕ ਲਿਆ, ਉਦੋਂ ਵੀ ਮੇਰੇ ਹਿਸਾਬ ਨਾਲ ਜਾਤੀ ਪਾਤੀ ਜਾਤ ਬਾਤ ਜਾਤਵਾਦ ਸੀ, ਕਿਉਂਕਿ ਉਹ ਉਹ ਬਾਹਮਣ ਸੀ ਮੇਰਾ ਖਿਆਲ, ਪੰਡਤ ਸੀਗੇ ਨਾ, ਤੇ ਉਹ ਲਿਖਦੇ ਕਿੱਦਾਂ ਦਾ ਸੀ, ਬਾਅਦ 'ਚ ਸਾਨੂੰ ਪਤਾ ਲੱਗ ਗਿਆ ਬਹੁਤ ਵਧੀਆ ਲਿਖਦੇ ਆ।
ਹੂੰ ਜੀ ਬਿਲ ਜੀ ਜੀ ਜੀ। ਹੂੰ ਕਿਆ ਹੂੰ ਜਾਣ ਤੋਂ ਬਾਅਦ ਪਤਾ ਲੱਗਦਾ।
ਸਾਰਿਆਂ ਦੇ ਜਾਣ ਤੋਂ ਬਾਅਦ ਹੀ ਸਾਨੂੰ ਕਿਉਂ ਪਤਾ ਲੱਗਦਾ ਭਈ ਇਹ ਬਹੁਤ ਵਧੀਆ ਹੈ, ਹਨਾ।
ਹੂੰ
ਅੱਜ ਹੋ ਸਕਦਾ ਅਸੀਂ ਆ ਜਿੱਦਾਂ ਹੁਣ ਰੌਲਾ ਪਾਈ ਜਾਂਦੇ, ਕੱਲ੍ਹ ਨੂੰ ਪਰਸੋਂ ਸਾਨੂੰ ਕੁਝ ਹੋ ਜੇ, ਫੇਰ ਹੀ ਨਹੀਂ ਕਹਿਣਾ ਵੀ ਉਹ ਬੰਦਾ ਸਹੀ ਸੀ।
ਉਹ ਬੰਦਾ ਸੱਚ ਬੋਲਦਾ ਸੀ
ਬਾਕੀ ਹਾਂ, ਮਰਨ ਤੋਂ ਬਾਅਦ ਹੀ ਤੁਸੀਂ ਸਮਝਦੇ ਹੋ, ਜੀਂਦੇ ਜੀ ਸਮਝ ਲਓ ਸ਼ਾਇਦ ਕੁਛ ਸਹੀ ਹੋ ਜਾਏ, ਉਹ ਮਸਲਾ ਹੈਗਾ।
ਜੀ। ਅੱਛਾ ਅੱਛਾ, ਤੁਸੀਂ ਐਜ਼ ਏ ਐਕਟਰ ਕੰਮ ਕਰਦੇ ਹੋ, ਡਾਇਰੈਕਟਰ ਕਰਦੇ ਹੋ, ਕੀ ਕਰ?
ਪਹਿਲਾਂ ਮੈਂ ਐਜ਼ ਏ ਐਕਟਰ ਬਹੁਤ ਕੀਤਾ ਜੀ।
ਹਾਂ।
ਕਈ ਲੋਕ ਮੈਨੂੰ ਕਹਿੰਦੇ ਆ ਭਈ ਇਹ ਤੁਸੀਂ ਤਾਂ ਹੁਣ ਆਪਣੀ ਗੱਲ ਚੱਲੀ ਵੀ ਤੂੰ ਪਿੱਛੇ ਰਹਿ ਗਿਆ ਜਾਂ ਤਾਂ ਤਾਂ ਨਹੀਂ ਨਾ।
ਹੂੰ ਹੂੰ
ਜੇ ਮੈਂ ਇਹ ਲਾਲਚੀ ਹੁੰਦਾ ਤਾਂ ਸੋਚੋ ਮਲਕੀਤ ਰੌਣੀ ਕਿੱਡਾ ਵੱਡਾ ਨਾਂ ਅੱਜ ਪੰਜਾਬ ਦਾ, ਇੱਕ ਸੁਖਵਿੰਦਰ ਰਾਜ, ਤੇ ਇਦਾਂ ਦੇ ਬਹੁਤ ਸਾਰੇ ਐਕਟਰ ਜਿਹੜੇ ਮੁੰਬਈ ਰਹਿੰਦੇ ਰਹੇ ਤੇ ਇਹਨਾਂ ਨੂੰ ਕੰਮ ਨਹੀਂ ਮਿਲਿਆ, ਕਈ ਸਾਲਾਂ ਬਾਅਦ ਮੁੜ ਕੇ ਆਏ, ਪੰਜਾਬ ਚੱਲੇ।
ਹੂੰ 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 ਹੂੰ
ਮੈਨੂੰ ਤਾਂ ਬ੍ਰੇਕ ਉੱਥੇ ਮਿਲਿਆ, ਨਾਲੇ ਮੈਂ ਥੀਏਟਰ ਦਾ ਨਹੀਂ ਸੀ ਜੀ, ਹਿੰਦੀ ਕੰਮ ਮੇਰੇ ਕੋਲ ਬਹੁਤ ਜ਼ਿਆਦਾ ਸੀ।
ਹੂੰ
ਉਹ ਤਾਂ ਮੈਂ ਸਿਕੰਦਰ ਦੇ ਟਾਈਮ ਮੁੜ ਆਇਆ, ਉਹਦਾ ਨਾਂ ਸਰਸਾ ਸੀ ਪਹਿਲਾਂ।
ਹੂੰ
ਉਹਨਾਂ ਵੀ ਉਹਦੀ ਬਹੁਤ ਤਾਰੀਫ ਕਰਦੇ ਆ ਲੋਕ ਜਤਿੰਦਰ ਮੋਹਰ ਦੀ, ਜੋ ਕਹਿ ਦਿੰਦਾ ਉਹ ਬਦਲਦਾ ਨਹੀਂ, ਨਾ ਨਾ ਨਾ, ਉਹ ਪਲਟ ਜਾਂਦਾ ਭਾਜੀ।
ਜੀ
ਮੈਂ ਕਹਿੰਦਾ, ਬਾਕੀਆਂ ਨੇ ਨਹੀਂ ਕਹਿਣਾ।
ਜੀ।
ਦੇਵ ਖਰੋੜ ਨੇ ਥੋੜ੍ਹੇ ਦਿਨ ਪਹਿਲਾਂ ਕਿਹਾ ਸੀ ਉਹ ਐਦਾਂ ਦਾ ਡਾਇਰੈਕਟਰ, ਨਾ ਨਾ, ਉਹ ਬਾਅਦ 'ਚ ਸੀਨ ਸੂਨ ਕੱਟ ਦਿੰਦਾ।
ਹੂੰ
ਜਦੋਂ ਉਹਨੂੰ ਸਿਰਫ ਆਪਣੀ ਚੌਧਰ ਨਾ ਆ, ਮੈਨੂੰ ਭਾਈ ਬਣਾ ਕੇ ਮਾਰ ਗਏ, ਜੇ ਦੁਸ਼ਮਣ ਬਣ ਕੇ ਮਾਰਦੇ ਤਾਂ ਸ਼ਾਇਦ ਮੈਂ ਨਾ ਮਰਦਾ।
ਹੂੰ
ਮੈਂ।
ਚਲੋ ਬਹੁਤ ਬਹੁਤ ਹਾਂ।
ਗੱਲ ਪੂਰੀ ਕਰੋ।
ਕਮ ਡਾਊਨ ਆਇਆ ਮੇਰਾ, ਪਰ ਮੈਂ ਉਹ ਤੋਂ ਬਾਅਦ ਲਿਖਣ ਲੱਗ ਪਿਆ। ਲਿਖਿਆ ਜੋ ਮੈਂ ਵਧੀਆ ਲਿਖਿਆ ਜੀ, ਮੈਨੂੰ ਲੱਗਦਾ ਲੋਕਾਂ ਨੂੰ ਵੀ ਲੱਗਦਾ।
ਹੂੰ
ਹਾਂ, ਮੈਂ ਲੋਕਾਂ ਵਰਗਾ ਚਾਪਲੂਸ ਨਹੀਂ ਹੈਗਾ ਇਹਨਾਂ ਵਰਗਾ।
ਹੂੰ
ਜਦੋਂ ਪ੍ਰੋਡਿਊਸਰ ਵਧੀਆ ਮਿਲਿਆ ਕਰਾਂਗੇ, ਐਜ਼ ਏ ਡਾਇਰੈਕਟਰ ਕਰਦਾ।
ਅੱਜ ਅੱਜ ਕਿਹੜੀ ਫਿਲਮ ਦੀ ਸ਼ੂਟਿੰਗ ਕਰ ਰਹੇ ਹੋ ਤੇ ਕੀ ਕਰ ਰਹੇ ਹੋ ਤੁਸੀਂ?
ਇਹ ਦੌਰ ਹੈ ਜੀ, ਸ਼ਾਇਦ ਦੌਰ ਫਿਲਮ ਦਾ ਨਾਂ ਆ, ਦੌਰ ਰੱਖਿਆ, ਸ਼ਾਇਦ ਬਦਲ ਵੀ ਜਾਂਦੀਆਂ ਫਿਲਮਾਂ।
ਦੋ ਇਹ ਇਹ ਸਟੋਰੀ ਤੁਹਾਡੀ ਹੈ?
ਨਹੀਂ, ਮੇਰੀ ਨਹੀਂ ਜੀ, ਕਿਸੇ ਦੀ।
ਹਾਂ,
ਉਹ ਬੰਦਾ ਮੇਰੇ ਕਾਫੀ ਕਲੋਜ਼ ਆ ਜੀ, ਉਹਨਾਂ ਨੇ ਮੈਨੂੰ ਬੁਲਾਇਆ ਤੇ ਮੈਂ ਕਿਹਾ ਚਲੋ ਕਰੈਕਟਰ ਕਰੂੰਗਾ ਜੀ ਮੈਂ, ਹਨਾ, ਕਿ ਆਪਣੇ ਦੇ ਲਈ ਮੈਂ ਕਰਦਾ।
ਅੱਛਾ ਅੱਛਾ, ਠੀਕ ਠੀਕ।
ਜੇ ਮੈਨੂੰ ਕੋਈ ਕਹਿ ਦੇ ਵੀ ਬਹੁਤ ਜ਼ਿਆਦਾ ਐ, ਮੈਨੂੰ ਸ਼ੌਂਕ ਨਹੀਂ ਰਿਹਾ ਜੀ ਹੁਣ ਜਿਹੜਾ ਐਕਟਿੰਗ ਊਕਟਿੰਗ ਦਾ, ਮੈਨੂੰ ਤਾਂ ਸ਼ੌਂਕ ਨਹੀਂ ਰਿਹਾ।
ਹੂੰ
ਫੇਕ ਜਿਹੇ ਲੋਕ ਨੇ, ਉਹ ਫੇਕ ਬਣ ਕੇ ਬਹਿ ਨਹੀਂ ਹੁੰਦਾ ਮੇਰੇ ਤੋਂ।
ਜੀ
ਉਹ ਫੋਕੀ ਵਾਹਵਾ ਜਿਹੀ ਚਾਪਲੂਸੀ ਜਿਹੀ ਹੁੰਦੀ ਨਹੀਂ, ਤਾਂ ਮੈਂ ਘਟ ਗਿਆ ਜੀ।
ਜੀ
ਪਹਿਲਾਂ ਵੀ ਨਹੀਂ ਹੁੰਦੀ ਸੀ, ਪਰ ਪਹਿਲਾਂ ਮੈਂ ਐਡਜਸਟ ਕਰਦਾ ਸੀ, ਮੇਰਾ ਦੋਸਤ ਹੈ, ਮੈਂ ਨਹੀਂ ਕਹਿਣਾ।
ਹੂੰ ਹੂੰ
ਉਹ ਜਦੋਂ ਦੋਸਤ ਹੀ ਨਹੀਂ ਰਹੇ ਤਾਂ ਫਿਰ ਬੋਲਣਾ ਹੀ ਪੈਣਾ ਨਾ।
ਬੋਲਣਾ ਪੈਣਾ।
ਪਹਿਲਾਂ ਅਸੀਂ ਇਕੱਠੇ ਸੀਗੇ, ਬੋਲਣੋਂ ਕਿਤੇ ਨਾ ਕਿਤੇ ਜਦੋਂ ਆਪਾਂ ਭਰਾ ਨਾਲ ਰਹਿੰਦਾ ਹੁੰਦਾ ਤੇ ਆਪਾਂ ਉਦੋਂ ਭਰਾ ਸਮਝਦੇ, ਜਦੋਂ ਸ਼ਰੀਕਾ ਬਣ ਜਾਂਦਾ ਫਿਰ ਬੋਲਦੇ।
ਹੂੰ
ਹੁਣ ਸ਼ਰੀਕੇ ਹੀ ਇੱਕ ਤਰ੍ਹਾਂ ਦੇ ਕਹਿ ਸਕਦੇ ਹਾਂ ਨਾ।
ਜੀ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ।
ਮਿਹਰਬਾਨੀ, ਸ਼ੁਕਰੀਆ, thank you.
ਸੋ ਅੱਜ ਦੋਸਤੋ ਅਸੀਂ ਕੋਸ਼ਿਸ਼ ਕੀਤੀ ਹੈ ਕਿ ਫਿਲਮਾਂ ਦੀ ਚਕਾਚੌਂਧ ਦੀ ਦੁਨੀਆ ਜਿਹੜੀ ਹੈ ਨਾ ਸਾਡੇ ਲੋਕਾਂ ਨੂੰ ਬਹੁਤ ਵਧੀਆ ਲੱਗਦੀ ਹੈ, ਪਰ ਅੱਜ ਅਸੀਂ ਕੋਸ਼ਿਸ਼ ਕੀਤੀ ਕਿ ਭਾਈ ਸਾਹਿਬ ਤੋਂ ਉਹ ਗੱਲਾਂ ਕਢਵਾ ਸਕੀਏ ਵੀ ਜਿਹੜੀ ਗੱਲ ਅਸੀਂ ਸੱਚ ਮੰਨ ਲੈਂਦੇ ਹਾਂ ਨਾ, ਉਹਦੇ ਵਿੱਚ ਸਾਰਾ ਸੱਚ ਵੀ ਨਹੀਂ ਹੁੰਦਾ ਤੇ ਸਾਰਾ ਝੂਠ ਵੀ ਨਹੀਂ ਹੁੰਦਾ, ਕਿਤੇ ਨਾ ਕਿਤੇ ਉਹ ਮਸਾਲਾ ਰਲ ਕੇ ਹੀ ਗੱਲ ਜਿਹੜੀ ਉਹ ਬਣਦੀ ਹੈ। ਸੋ ਇਸ ਕਰਕੇ ਫਿਲਮਾਂ ਤੇ ਵੀ ਬਹੁਤਾ ਯਕੀਨ ਕਰਨ ਦੀ ਲੋੜ ਨਹੀਂ। ਹਾਂ, ਵੇਖੋ, ਵੇਖਣਾ ਵੀ ਜ਼ਰੂਰੀ ਹੈ ਕਿਉਂਕਿ ਮਨੋਰੰਜਨ ਦਾ ਇੱਕ ਸਾਧਨ ਤੁਸੀਂ ਮੰਨ ਸਕਦੇ ਹੋ ਤੇ ਉਹਨੂੰ ਸੱਚਾਈ ਨਾ ਮੰਨ ਕੇ ਬਹਿ ਜਾਇਆ ਕਰੋ। ਤੇ ਨਾਲ ਦੀ ਨਾਲ ਆਪਾਂ ਜਿੱਦਾਂ ਇੱਕ ਹੋਰ ਗੱਲ ਕਹਾਈ ਹੈ ਵੀ ਜਿਹੜੇ ਸਰਦਾਰਾਂ ਨੂੰ ਸਾਡੇ ਨੂੰ ਕਾਰਟੂਨ ਦੇ ਰੂਪ ਵਿੱਚ ਦਿਖਾਇਆ ਜਾ ਰਿਹਾ, ਉਹ ਵੀ ਅਸੀਂ ਗੁਜ਼ਾਰਿਸ਼ ਕਰਾਂਗੇ ਔਰ ਵੱਡੇ ਵੱਡੇ ਡਾਇਰੈਕਟਰਾਂ ਨੂੰ ਕਿ ਸਰਦਾਰਾਂ ਦੇ ਕਿਰਦਾਰ ਹੋਰ ਵੀ ਨੇ। ਹਰੀ ਸਿੰਘ ਨਲੂਏ ਤੇ ਕਿਤੇ ਫਿਲਮ ਬਣਾ ਕੇ ਦੇਖਿਓ, ਬਾਬੇ ਜੈਤੇ ਵਰਗਿਆਂ ਤੇ ਫਿਲਮ ਬਣਾ ਕੇ ਦੇਖਿਓ, ਜੇ ਪੂਰਾ ਪੂਰਾ ਪੰਜ ਪੰਜ ਸਾਲ ਦਹਾਕੇ ਤੱਕ ਨਾ ਚੱਲੂ ਤੇ ਫੇਰ ਕਹਿ ਦੇਣਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਵੇਖਦੇ ਰਹੋ Surkhab Tv. ਧੰਨਵਾਦ।